ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਚ ਰੱਖੇ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਪੂਰੀਆਂ ਕਰਦੇ ਜੀ। ਅੱਜ ਮੇਰਾ ਬਿੱਗ ਬ੍ਰਦਰ ਜੀ ਬਿੰਦਰਖ ਤੋਂ, ਇਹ ਸਾਡੀ ਛੋਟੀ ਜੀ, ਤੁਹਾਨੂੰ ਪਤਾ ਵੀ ਪਿਛਲੇ ਇੱਕ ਦੋ ਹਫ਼ਤਿਆਂ ਤੋਂ ਉਹ ਢਿੱਲ ਮਿੱਸ ਵਿੱਚ ਚੱਲਦੀ ਹੈ। ਦੋ ਵਾਰ ਉਹ ਰੋਪੜ ਅਲੱਗ-ਅਲੱਗ ਹਸਪੀਟਲ ਦੇ ਵਿੱਚ ਦਾਖਲ ਰਹਿ ਲਈ ਤੇ ਦੋ ਵਾਰ ਉਹ ਤੋਂ ਦੋ ਤੇ ਤਿੰਨ ਵਾਰ ਉਹ PGI ਜਾ ਆਈ, ਜਿਹਦੇ ਕਰਕੇ ਸਾਡੇ ਬਲੌਗ ਵੀ ਪ੍ਰੋਪਰ ਢੰਗ ਨਾਲ ਨਹੀਂ ਬਣੇ। ਵਿੱਚੇ ਵਿੱਚ ਕਾਫੀ ਕੁਛ, ਸਾਡੇ ਮਾਮਾ ਜੀ ਵੀ ਵਿੱਚੇ ਢਿੱਲੇ ਤੇ ਵਿੱਚੇ ਕਾਫੀ ਕੰਮ ਉਲਝ ਗਏ ਸੀਗੇ, ਯਾਨੀ ਕਿ ਮੇਰੇ ਕੋਲ ਤਾਂ ਬਲੌਗ ਹੁਣ ਵੀ ਨਹੀਂ ਬਣ ਰਹੇ। ਤੁਸੀਂ ਮੇਰੇ ਵਾਲੇ ਚੈਨਲ ਤੇ ਦੇਖਦੇ ਹੋਵੋਗੇ, ਪਿਛਲੇ 5-7 ਦਿਨਾਂ ਤੇ ਕੋਈ ਬਲੌਗ ਹੀ ਨਹੀਂ ਪੈ ਰਿਹਾ ਹੈਗਾ ਕੋਈ ਵੀ। ਤੇ ਗੁੜੀਆ ਦੀ ਖਬਰ ਨੂੰ ਬਾਈ ਰਾਹੀਂ ਆਏ ਆ, ਭਰਜਾਈ ਤੇ ਦੋਨੇ ਜਣੇ। ਫੋਨ ਲੱਗਾ ਵੱਜਣ, ਕਿਹਦਾ? ਤੇਰਾ ਫੋਨ ਹੈ, ਕਿਹਦਾ ਹੈ?
ਜੈਸਮੀਨ ਕਰਦੀ ਹੈ।
ਜੈਸਮੀਨ ਵਰਗੀ ਵੀ ਫੋਨ ਕਰਨ ਲੱਗਾ, ਕਰ ਮਾੜੀ ਜਿਹੀ ਗੱਲ ਉਹਦੇ ਕਿਆ ਕਹਿੰਦੀ, ਉੱਧਰ ਜਾ ਕਰ ਚਾਹੇ।
ਮਿਲੋ ਜੀ ਬਾਈ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਰਾਜੀ ਖੁਸ਼ੀ ਰਹਿਣ ਜੀ।
ਵਾਸਤੇ ਜਿਹੜਾ ਬੰਦਾ ਜ਼ਿੰਮੇਵਾਰ ਹੁੰਦਾ ਨਾ, ਜ਼ਿੰਮੇਵਾਰੀ ਸਮਝਦਾ, ਉਹਨੂੰ ਸਟ੍ਰੈਸ ਹੁੰਦੀ ਹੈ ਦਿਮਾਗ ਦੇ ਵਿੱਚ ਥੋੜ੍ਹੀ ਜਿਹੀ। ਦੋ ਤਿੰਨ ਪੰਗੇ ਇਹੋ ਜਿਹੇ ਉਲਝੇ, ਮੈਂ ਬਿਆਨ ਵੀ ਨਹੀਂ ਕਰ ਸਕਦਾ। ਨੱਠ ਭੱਜ ਕੇ ਵਿੱਚੇ ਵਿੱਚ ਸਮਝ ਲਓ ਵੀ ਅੱਧੀ ਕੁ ਦਿਹਾੜੀ ਤੋਂ ਵੱਧ ਮਾਮੇ ਕੋਲ ਜਾ ਕੇ ਆਇਆ। ਉੱਥੇ ਉਹਨਾਂ ਦਾ ਆਯੁਸ਼ਮਾਨ ਕਾਰਡ ਬਣਾਉਣ ਬਾਰੇ ਬੜਾ ਯਤਨ ਕੀਤਾ, ਨੱਠ ਭੱਜ ਕਰਕੇ ਦੋ ਤਿੰਨ ਉਹਦੇ ਵਿੱਚ, ਪਰ ਲੋਟ ਨਹੀਂ ਆਈ ਕਹਾਣੀ। ਜਦ ਕਿ ਮੈਂ ਮਾਮੀ ਹੋਰਾਂ ਨੂੰ ਪਿੱਛੇ, ਮੈਂ ਕਹਿੰਦਾ ਵੀ ਸਾਲ ਕੁ ਪਹਿਲਾਂ ਦੀ ਗੱਲ ਹੈ, ਮੈਂ ਉਹਨਾਂ ਨੂੰ ਕਹਿ ਕੇ ਆਇਆ ਤਾ, ਮੈਂ ਕਿਹਾ ਉਹਨਾਂ ਦਾ ਮੈਂ ਮੋਬਾਈਲ ਦੇ ਵਿੱਚ ਖੋਲ੍ਹ ਕੇ ਦੇਖਿਆ, ਮੈਂ ਤੁਹਾਡਾ ਸ਼ੋਅ ਨਹੀਂ ਹੋ ਰਿਹਾ ਹੈਗਾ ਕੁਝ, ਵੀ ਜੇ ਤੁਸੀਂ ਆਯੁਸ਼ਮਾਨ ਕਾਰਡ ਬਣਾਓ। ਕਹਿੰਦੇ ਹਾਂ ਵੀ ਅਸੀਂ ਚਲੋ ਡਿਪੂ ਤੇ ਕਹਿੰਦੇ ਸਮਾਨ ਲੈਣ ਜਾਂਦੇ ਹੁੰਦੇ ਆ ਜਦ, ਵੀ ਜਦ ਜਾ ਕੇ ਗੱਲ ਕਰਕੇ ਆਉਂਗੇ, ਉਹ ਫਿਰ ਵਿੱਚ ਹੀ ਰਹਿ ਗਿਆ ਉਹ। ਨਹੀਂ ਬੱਚਤ ਹੋ ਜਾਂਦੀ ਹੈ ਜੀ ਬਹੁਤ, PGI 'ਚ ਬੱਤੀ ਹੋ ਗਈ, ਚਾਹੇ ਵੱਡੇ ਹਸਪੀਟਲਾਂ ਦੇ ਵਿੱਚ। ਹੁਣ ਜਿਵੇਂ ਸਿਹਤ ਸੇਵਾਵਾਂ ਵਾਲੇ ਆਪਣੇ ਪੰਜਾਬ ਲੈਵਲ ਤੇ ਵੀ ਕਾਰਡ ਬਣ ਰਹੇ ਬਾਈ, ਤੁਸੀਂ ਵੀ ਆਪਣਾ ਬਣਾ ਲਿਓ ਨਾ, 10-10।
ਬਣ, ਮੈਂ ਦੇਖੇ ਬਈ ਅੰਦਰ ਪੜੇ ਥੋੜੇ ਉਹ।
ਬੜੇ ਅੱਛਾ।
ਹਾਂ, ਜਿਹੜੇ ਫਾਰਮ ਪਏ ਅੰਦਰ।
ਠੀਕ ਹੈ। ਤੇ ਉਹ ਮਤਲਬ 10 ਲੱਖ ਵਾਲੇ ਕਾਰਡ ਸਾਰੇ ਬਣਵਾ ਲਓ, ਬਣਵਾ ਕੇ ਦੇਖੋ ਜੀ, ਗੌਰਮੈਂਟ ਫ੍ਰੀ ਬਣਾ ਕੇ ਦੇ ਰਹੀ ਹੈ। ਸਾਡਾ ਕਿਆ ਜਾਂਦਾ, ਇੱਕ ਵਾਰ ਜਾ ਕੇ KYC ਕਰਾਉਣੀ ਬੰਦੇ ਦੇ ਕੋਲ, ਕਰਾ ਲਓ ਜਾ ਕੇ। ਜੇ ਕੋਲ ਚੀਜ਼ ਪਈ ਵੀ ਹੋਊਗੀ ਆਪਣੇ, ਪਰਮਾਤਮਾ ਕਰੇ ਕੋਈ ਬੰਦਾ ਬਿਮਾਰ ਨਾ ਹੋਵੇ, ਇਹ ਤਾਂ ਸਾਡੀ ਦਿਲੋਂ ਆਉਂਦੀ ਹੈ। ਚਾਹੇ ਸਾਡਾ ਕੋਈ ਦੁਸ਼ਮਣ ਹੈ, ਅਸੀਂ ਤਾਂ ਉਹਨੂੰ ਵੀ ਕਹਿੰਦੇ ਵੀ ਮਾਲਕ ਸੱਚਾ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਬਖਸ਼ੀਂ, ਠੀਕ ਹੈ ਜੀ। ਜੇ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਤਾਂ ਸਾਡਾ ਭਲਾ ਪਰਮਾਤਮਾ ਨੇ ਖੁਦ ਹੀ ਕਰ ਦੇਣਾ ਹੈਗਾ। ਤਾਂ ਉਹ ਕਾਰਡ ਵਗੈਰਾ ਬਣਵਾ ਕੇ ਰੱਖਣੇ ਚਾਹੀਦੇ ਆ। ਚਲੋ ਜੱਦੋ ਜਹਿਦ ਦੇ ਵਿੱਚ ਚਲੋ ਮਾਮਾ ਜੀ ਦੇ ਵੀ ਆਪਰੇਟ ਹੈ ਜਿਹੜਾ, ਉਹਨਾਂ ਦੇ ਸਟੰਟ ਪੈਣਾ ਸੀਗਾ, ਉਹ ਵੀ ਸਹੀ ਢੰਗ ਨਾਲ ਪੈ ਗਿਆ। ਚਲੋ ਸਾਡੀ ਗੁੜੀਆ ਵੀ ਹੈ, ਤਕਰੀਬਨ 75% ਹੁਣ ਪਹਿਲਾਂ ਨਾਲ ਤੇ ਹੱਸਣ ਖੇਡਣ ਲੱਗ ਗਈ ਮਾੜਾ ਜਿਹਾ ਕੁ। ਕਈ ਪ੍ਰੋਬਲਮਾਂ ਸੀ, ਚਲੋ ਹੁਣ ਕਿਆ ਕਰੀਏ, ਉਹ ਜਿਹੜੀਆਂ ਪ੍ਰੋਬਲਮ ਉਹ ਅਸੀਂ ਉਹ ਝੱਲਣੀਆਂ ਜਿਹੜੀਆਂ ਸਾਡੇ ਤੇ ਪਈਆਂ ਹੋਈਆਂ ਨੇ। ਜਾਂ ਕੋਈ ਬੰਦਾ ਮੰਨ ਲਓ ਮੈਂ ਹੈਗਾ ਬੰਦਾ ਖੁਦ, ਮੈਨੂੰ ਕੋਈ ਬਿਮਾਰੀ ਲੱਗ ਗਈ, ਜਿਹੜੀ ਮੈਂ ਝੱਲਣੀ ਆ ਤਾਂ ਝੱਲਣੀ ਹੈ। ਜਿਹੜਾ ਉੱਪਰ ਵਾਲਾ ਪਰਿਵਾਰ ਹੁੰਦਾ ਉਹ ਵੀ ਸਟ੍ਰੈਸ ਵਿੱਚ ਰਹਿੰਦਾ ਵੀ ਕਿਆ ਬਣੂਗਾ, ਕਿੱਦਾਂ ਬਣੂਗਾ। ਜਿਹੜਾ ਝੱਲ ਰਿਹਾ ਉਹ ਤਾਂ ਝੱਲ ਰਿਹਾ।
ਤੇ ਬਹੁਤ ਸਾਰਿਆਂ ਨੇ ਅਰਦਾਸਾਂ ਬੇਨਤੀਆਂ ਕਰੀਆਂ ਸਾਡੇ ਪਰਿਵਾਰ ਦੇ ਲਈ, ਮਾਮਾ ਜੀ ਦੇ ਲਈ, ਉਹਦੇ ਲਈ ਵੀ ਸਾਰਿਆਂ ਦਾ ਧੰਨਵਾਦ ਹੈ। ਸਾਡੇ ਵੱਲੋਂ ਵੀ ਤੁਹਾਡੇ ਲਈ ਅਰਦਾਸ ਹੁੰਦੀ ਹੈ। ਜਦੋਂ ਅਸੀਂ ਦੁੱਖ ਦੇ ਵਿੱਚ ਆਉਂਦੇ, ਤੁਸੀਂ ਸਾਡੇ ਲਈ ਅਰਦਾਸ ਕਰਦੇ ਹੋ, ਤਾਂ ਹੀ ਤਾਂ ਇੱਕ ਫੈਮਿਲੀ ਜੁਆਇੰਟ ਫੈਮਿਲੀ ਦੇ ਵਾਂਗੂ ਆ। ਤੇ ਜਿਵੇਂ ਬ੍ਰਦਰ ਅੱਜ 2-3 ਦਿਨ ਤੋਂ ਵਿਚਾਰਾ ਫੋਨ ਕਰਕੇ ਕਹਿ ਰਿਹਾ, ਬਾਈ ਮੈਂ ਆਉਣਾ ਯਾਰ ਗੁੜੀਆ ਦੀ ਖਬਰ ਨੂੰ, ਸਾਡੇ ਕੋਲੇ ਟਾਈਮ ਨਹੀਂ ਤਾਂ ਬਣ ਰਿਹਾ, ਕੋਈ ਇੱਧਰ ਕੰਮ, ਕੋਈ ਉੱਧਰ ਕੰਮ, ਉਲਝੇ ਹੋਏ ਕਰਕੇ ਤਾਂ ਅੱਜ ਬਾਈ ਆਇਆ ਹੈ। ਤੇ ਇਹਨੂੰ ਆਸ ਤੀ, ਕੱਲ੍ਹ ਵਿੱਕੀ ਨਾਲ ਹੀ ਮਾਮੇ ਹੋਰਾਂ ਕੋਲ ਜਾ ਕੇ ਆਏ ਸੀਗੇ। ਮੈਂ ਇਹਨੂੰ ਕੋਈ ਵਿੱਕੀ ਨੂੰ ਕਿਹਾ ਸੀ ਵੀ ਮਾਮੇ ਨੂੰ ਨਾਲ ਲਿਆਈ, ਵੀ ਮਾਮੇ ਨੂੰ ਚੱਲ ਵੀ ਇੱਧਰ ਕੁਛ ਮਾਹੌਲ ਥੋੜ੍ਹਾ ਜਿਹਾ ਹੋਰ ਬਦਲ ਜਾਂਦਾ। ਚਲੋ ਇਹ ਆਏ ਨਹੀਂ, ਮੈਂ ਗੱਲ ਕਹਿੰਦਾ ਹੈਗਾ ਵੀ ਉੱਥੇ ਚਲੋ ਉਹਨੂੰ ਕੋਈ ਤਕਲੀਫ ਹੈ, ਉਹ ਗੱਲ ਨਹੀਂ ਹੈਗੀ। ਚਲੋ ਥੋੜ੍ਹਾ ਜਿਹਾ ਸੈਪਰੇਟ ਜਿਹਾ ਹੁੰਦਾ, ਹਾਸੀ ਮਜ਼ਾਕ ਜਿਹਾ ਇੱਧਰ ਉੱਧਰ ਕਰਨਾ, ਬੰਦੇ ਨੂੰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹਨਾ। ਤਾਂ ਮਾਮੇ ਨੇ ਮੇਰੇ ਖਿਆਲ 'ਚ ਇਹਨੂੰ ਮਨਾ ਕਰਤਾ ਸੀ ਹਨਾ।
ਹਾਂ, ਮੈਂ ਕਹਿੰਦਾ ਹਫ਼ਤੇ ਕੁ ਤੱਕ ਦੇਖੂੰਗਾ।
ਹਾਂ, ਚਲੋ ਕੋਈ ਗੱਲ ਨਹੀਂ, ਉਹ ਗੱਲ ਵੱਖ ਹੈ। ਉਹ ਦਿਮਾਗ ਦੇ ਵਿੱਚ ਇਹਦੇ ਵੀ ਸੀਗਾ ਵੀ ਗੱਲ ਵੀ ਸ਼ਾਇਦ ਮਾਮੇ ਨੇ ਵੀ ਇੱਥੇ ਹੀ ਆ ਜਾਣਾ ਅੱਜ। ਹਾਂ, ਕਹਿੰਦਾ ਵੀ ਮੈਂ, ਹੈਂ?
ਆਹੀ ਤਾਂ ਮੈਨੂੰ।
ਹਾਂ, ਇਹ ਬਿਲਕੁਲ, ਬਿਲਕੁਲ। ਤੇ ਕਿਉਂਕਿ ਮੈਨੂੰ ਪਰਸੋਂ ਦਾ ਪੁੱਛਦਾ ਰਿਹਾ, ਮੈਂ ਕਿਹਾ ਵਿੱਕੀ ਨੇ ਕੱਲ੍ਹ ਨੂੰ ਮਾਮੇ ਹੋਰਾਂ ਕੋਲ ਜਾਣਾ, ਸ਼ਾਇਦ ਮਾਮੇ ਨੂੰ ਨਾਲੇ ਲੈ ਆਉਣਾ ਉਹਨੇ, ਵੀ ਤੁਸੀਂ ਇੱਕ ਅੱਧਾ ਦਿਨ ਅਟਕ ਕੇ ਆ ਜਾਓ, ਦੋਹੇ ਖਬਰਾਂ ਇਕੱਠੀਆਂ ਲੈ ਹੋ ਜੂਗੀਆਂ। ਅੱਜ ਦਾ ਫਿਰ ਛਾਪਾ ਹੀ ਮਾਰ ਲਿਆ ਬਾਈ ਨੇ, ਬਗੈਰ ਦੱਸੇ ਤੇ ਹੀ ਆ ਗਿਆ। ਹਾਂ, ਤਾਂ ਕੁਦਰਤੀ, ਚਲੋ ਇਹ ਵੀ ਆਏ ਤੇ ਮੈਂ ਵੀ ਸੁਖਵੀਰ ਨੂੰ ਦਵਾਈ ਦਵਾ ਕੇ ਲੈ ਕੇ ਆਇਆ ਸੀਗਾ ਰੋਪੜ ਤੋਂ। ਮੈਂ ਜਦ ਮੇਰੇ ਅੰਦਰ ਦੇਖਾ ਚਹਿਲ ਪਹਿਲ ਜੀ, ਨਿਆਣੇ ਦੀ ਚਹਿਲ ਪਹਿਲ ਕੇ ਥੱਲੇ ਤੇ ਫਿਰ ਥੋੜ੍ਹਾ ਜਿਹਾ ਦਿਲ ਜਿਹਾ ਐਂ ਖਿਲ ਗਿਆ। ਹੈਂ, ਅੱਜ ਭਾਈ ਵੈਲੈਂਟਾਈਨ ਡੇ ਹੈ।
ਭਾਈ ਭਾਈ ਇਕੱਠੇ ਹੋ ਗਏ।
ਭਾਈ।
ਭਾਈ ਭਾਈ ਇਕੱਠੇ ਹੋ ਗਏ, ਐਂ ਕਹਿ ਸਕਦੇ ਆ।
ਨਹੀਂ, ਸਾਡੇ ਬਾਪੂ ਦਾ ਜਨਮ ਦਿਨ ਵੀ ਹੈਗਾ ਜੀ ਅੱਜ।
ਹਾਂ, ਹੈਪੀ ਵਾਲੇ ਬਰਥਡੇ ਸਾਡੇ ਬਾਪੂ ਦਾ ਜੀ।
ਬਾਪੂ ਦਾ ਜੀ। ਬਾਪੂ ਨੂੰ ਸਾਡੇ ਨੂੰ ਵਧਾਈਆਂ ਦਿਓ ਜੀ ਜ਼ਰੂਰ। ਅਸੀਂ ਸੈਲੀਬ੍ਰੇਟ ਕਰਨਾ ਚਾਹੁੰਦੇ ਸੀਗੇ, ਪਰ ਤੁਹਾਨੂੰ ਪਤਾ ਹੈ ਜੀ, ਕੁਛ ਸਿਸਟਮ ਇਦਾਂ ਚੱਲਿਆ, ਸਾਡੀ ਡਿੰਪਲ ਵਾਲਾ ਕੋਈ ਸਿਸਟਮ 'ਚ ਚੱਲਿਆ, ਉਹਦੇ ਕਰਕੇ ਹਾਲ ਥੋੜ੍ਹਾ ਜਿਹਾ ਅਸੀਂ ਮਤਲਬ ਠੰਡੇ ਆ ਵੀ ਚਲੋ ਕੋਈ ਗੱਲ ਨਹੀਂ, ਹਟ ਕੇ ਮਨਾ ਲਾਂਗੇ, ਹਨਾ। ਵੀ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ, ਉਹ ਹੁੰਦਾ ਉੱਕਣਾ ਹੀ ਹੈ। ਪਤਾ ਨਹੀਂ ਰੱਬ ਕਿਹੜੀਆਂ ਗੇਮਾਂ ਖੇਡਦਾ ਜਾਂ ਉਹ ਕਿਹੜੀਆਂ ਖੇਡਾਂ ਦੇ ਵਿੱਚ ਰਾਜੀ ਹੈ, ਹਨਾ, ਹੁੰਦਾ ਜਿਵੇਂ ਵੀ ਹੋਇਆ। ਬਾਈ ਰਾਹੀਂ ਤੂੰ, ਬਾਈ ਤੂੰ ਮਾਸੀ ਬਾਰੇ ਦੱਸ ਤੂੰ ਪਹਿਲਾਂ ਮੈਨੂੰ, ਮਾਸੀ ਕਿੱਦਾਂ, ਠੀਕ ਹੈ?
ਮੰਮੀ ਠੀਕ ਹੈ।
ਹਾਂ।
ਬਾਕੀ
ਮੈਨੂੰ ਕਹੀਂ ਤੀ ਇੱਕ ਦਿਨ ਫੋਨ ਕਰਕੇ, ਤੈਂ ਗੱਲ ਕਰਾਉਣੀ ਸੀ ਵੀ
ਹਾਂ, ਮੰਮੀ ਨੇ ਜਦ ਗੱਡੀ ਲਿਆਏ ਤੇ ਜਦ ਕਹਿੰਦੀ ਮੈਂ ਵਧਾਈਆਂ ਦੇਣੀਆਂ, ਵੀ ਗੱਲ ਕਰਾਂ।
ਹਾਂ।
ਫੇਰ ਹੋਰ ਗੱਲ ਸੁਣ ਲੈ, ਜਦ ਗੱਲ ਕਰਾਉਣ ਲੱਗੇ, ਜਿਹੜੇ ਮੇਰੇ ਭਾਪੇ ਦੀ ਭੂਆ ਏ।
ਹਾਂ, ਭੂਆ, ਹਾਂ।
ਉਹਨਾਂ ਦੇ ਹਾਂ, ਮੇਰੇ ਭਾਪੇ ਦੀ ਭੂਆ।
ਨਹੀਂ, ਤੇਰੇ ਪਾਪੇ ਦੀ ਭੂਆ ਕਿ ਭੂਆ, ਹਾਂ, ਅੱਛਾ, ਹਾਂ।
ਉਹਨਾਂ ਦੇ ਪਰਿਵਾਰ ਆ ਗਏ ਸਾਰੀ।
ਓਏ ਹੋਏ, ਰਿਸ਼ਤੇਦਾਰ।
15-20 ਬੰਦੇ। ਅਸੀਂ ਗੇਟ ਦੇ ਥੱਲੇ ਦੇਖੀਏ।
ਹਾਂ, ਵੀ ਇੰਨੇ ਬੰਦੇ ਆਏ ਖੜ ਕੇ।
ਮੰਮੀ ਕੋਲੇ ਸੀ।
ਹਾਂ।
ਮੈਂ ਕਿਹਾ ਮੈਡਮਾਂ ਮੂਡਮਾਂ ਹੋਣੀਆਂ ਸਕੂਲ ਵਾਲੀਆਂ।
ਹਾਂ, ਠੀਕ ਹੈ।
ਦੇਖਿਆ ਵੀ ਕਿਤੇ ਫਿਰਦੇ ਆ ਨਾ ਵੀ ਐਡਮਿਸ਼ਨ।
ਹਾਂ, ਐਡਮਿਸ਼ਨਾਂ ਵਾਸਤੇ।
ਗੇਟ ਖੋਲ੍ਹਿਆ।
ਹਾਂ, ਹਾਂ।
ਉਹ ਪਹਿਲਾਂ ਆਪਣੇ ਘਰ ਹੀ ਵੜੇ ਆ ਕੇ, ਕਹਿੰਦੇ ਘਰ ਇੱਧਰ ਲੈ ਲਿਆ।
ਅੱਛਾ, ਉੱਧਰ ਵੜ ਗਿਆ, ਜਿਹੜਾ ਨਵੇਂ ਬਣੇ। ਅੱਛਾ।
ਕਹਿੰਦੇ ਘਰ ਇੱਧਰ ਲੈ ਲਿਆ। ਫੇਰ ਉੱਥੇ ਹੀ ਬੈਠ ਕੇ ਵਿਚਾਰੇ, ਫੇਰ ਮੰਮੀ ਕੋਲ ਜਾ ਕੇ ਆਏ ਸੀ ਪਾਸੇ।
ਠੀਕ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਫੇਰ ਉਹਦੇ ਬਾਅਦ ਫੇਰ ਤੁਹਾਡੇ ਵਾਲੀ ਗੱਲ ਵਿੱਚੇ ਰਹਿ ਗਈ, ਫੇਰ ਮੰਮੀ ਉੱਧਰ ਚਲੀ ਗਈ।
ਹਾਂ।
ਤਾਂ ਕਰਦੀ ਸੀ mummy.
Okay, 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 okay. ਤੇਰਾ ਪਹਿਲਾਂ ਫੋਨ ਮੈਂ ਚੱਕਿਆ ਨਹੀਂ ਤੇ ਮੈਂ ਤੈਨੂੰ, ਮੈਂ ਕਿਹਾ ਤੇਰਾ ਕੋਈ ਮੀਟਿੰਗ ਜਿਹੀ 'ਚ ਬੈਠਾ ਸੀਗਾ ਮੈਂ, ਫਿਰ ਮੈਂ 15-20 ਮਿੰਟ ਬਾਅਦ ਫੋਨ ਕਰਿਆ।
ਮੇਰੇ ਕੋਲ ਫੋਨ ਆ ਗਿਆ ਤਾਂ। ਮੈਂ ਕਿਹਾ ਫਿਰ ਮੈਂ ਕਹਿੰਦਾ ਰਿਸ਼ਤੇਦਾਰ ਆਏ ਜੀ।
ਜਵਾਕ ਠੀਕ ਹੈ? ਅੱਜ ਫਿਰ ਅੱਜ ਵਰਗਾ, ਅੱਜ ਤਾਂ ਫਿਰ ਮੇਰੇ ਕੋਲ ਰਹੂੰਗਾ ਤੂੰ ਉਰੇ, ਨਾ?
ਬਾਈ, ਤੁਹਾਡਾ ਹੁਕਮ ਚਾਹੀਦਾ।
ਹਾਂ।
ਹਾਏ ਹਾਏ ਹਾਏ
ਹਾਏ ਹਾਏ।
ਹਾਂ, ਸਿੱਧੀ ਗੱਲ, ਕੱਲ੍ਹ ਨੂੰ ਸੰਡੇ ਆ।
ਨਹੀਂ, ਬਹੁਤ ਵਧੀਆ ਗੱਲ ਕਰਤੀ ਤੁਸੀਂ।
ਹਾਂ।
ਸਤਿ ਸ੍ਰੀ ਅਕਾਲ ਜੀ।
ਇੱਧਰ ਵੀ ਤੁਸੀਂ ਇੱਧਰ ਵੀ ਬੁਲਾ ਲਓ ਸਤਿ ਸ੍ਰੀ ਅਕਾਲ ਕੈਮਰੇ 'ਚ ਨੂੰ। ਬਾਈ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਪਹੁੰਚੇ ਹੋਏ ਆ ਜੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ ਦੀ ਭਾਬੀ।
ਹਾਂ, ਤੁਹਾਡੀ ਜਠਾਣੀ।
ਇਹ ਇੱਕ ਪਤਾ ਕਿਆ ਗੱਲ ਆ ਜੀ, ਇਹ ਰਿਸ਼ਤੇ ਹੁੰਦੇ ਆ ਵੱਖ-ਵੱਖ ਨਜ਼ਰੀਏ ਹੁੰਦੇ ਸਾਰਿਆਂ ਦੇ ਦੇਖਣ ਦੇ, ਠੀਕ ਹੈ ਨਾ ਗੱਲ? ਇਹ ਵੀ ਮੇਰੀ ਭਰਜਾਈ ਲੱਗਦੀ ਹੈ, ਸੰਦੀਪ ਵੀ ਵੈਸੇ ਮੇਰੀ ਭਰਜਾਈ ਲੱਗਦੀ ਹੈ ਜੇ ਦੇਖਿਆ ਜਾਵੇ। ਉਹ ਵੀ ਮੇਰੀਆਂ ਧੀਆਂ ਵਰਗੀ ਹੈ, ਇਹ ਵੀ ਮੇਰੀਆਂ ਭੈਣਾਂ ਵਰਗੀਆਂ। ਉਧਰ ਰਿਸ਼ਤਾ ਜਿਹੜਾ ਰਿਸ਼ਤਾ ਸਾਡਾ ਹੈਗਾ ਉਹ ਵੱਖ ਗੱਲ ਆ ਨਾ। ਹਾਸੀ ਮਜ਼ਾਕ ਆਪਣੀ ਜਗ੍ਹਾ ਬਣਿਆ ਹੋਇਆ।
ਹਾਸੀ ਮਜ਼ਾਕ ਜੋ ਮਰਜ਼ੀ ਕਰੀ ਜਾਈਏ।
ਉਹ ਨਹੀਂ ਹੈ ਸਾਡਾ ਮਤਲਬ।
ਦਿਲਾਂ ਦੇ ਵਿੱਚ ਇੱਜ਼ਤ ਚਾਹੀਦੀ।
ਬਿਲਕੁਲ ਜੀ, ਇੱਜ਼ਤ ਪੂਰੀ ਹੈ।
ਸਭ ਤੋਂ ਬੜੀ ਗੱਲ ਇਹ ਹੈ।
ਬਿਲਕੁਲ, ਬਿਲਕੁਲ। ਹੁਣ ਮੇਰੇ ਤੇ ਹੈ ਉਮਰ ਤੇ ਥੋੜ੍ਹੀ ਜਿਹੀ ਛੋਟੀ, ਨਹੀਂ ਤਾਂ ਮੈਨੂੰ ਮਾਂ ਕਹਿ ਦੇਣਾ ਤਾਂ।
ਉਹਦਾ ਰੱਬ ਉਹਦਾ ਮੈਨੂੰ ਬੜਾ ਦਿੱਤਾ ਪਿਆ।
ਮਾਂ ਭਾਬੀ ਹੈ ਭਾਈ। ਧੀਆਂ ਵਾਂਗੂ ਕਹਿ ਸਕਦੇ ਇਹਨੂੰ, ਠੀਕ ਹੈ ਨਾ? ਹਾਂ।
ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹਦਾ ਮੈਨੂੰ ਬੜਾ ਦਿੱਤਾ ਵਾ ਰੱਬ ਨੇ, ਹੈ ਮੈਂ ਸਭ ਤੋਂ ਛੋਟੀ।
ਹਾਂ, ਉਹਦਾ
ਸਭ ਤੋਂ ਤਾਂ ਨਹੀਂ ਛੋਟੀ ਹੋਣੀ ਤੂੰ।
ਨਹੀਂ।
ਮੇਰੇ ਤੇ ਛੋਟੀ ਹੈ ਤੂੰ।
ਹਾਂ, ਹੋਰ?
ਹਾਂ, ਛੋਟੀ।
ਹੋਰ ਜਨਾਨੀਆਂ ਆਪਣੀ ਕਿੱਥੇ ਤੇ
ਉਹ ਵੀ ਵਿੱਚ ਗੱਲ ਠੀਕ ਹੈ, ਕਾਹਨੂੰ ਚੱਲ ਰੌਲਾ ਕਾਹਨੂੰ ਪਾਉਣਾ। ਹਾਂ।
ਜਨਾਨੀਆਂ ਆਪਣੀ
ਇਹ ਤਾਂ ਵਿਚਾਰੀ 2000 ਚ ਜੈਸਮੀਨ ਜਦ ਜੰਮੀ ਤੀ ਜਦ ਜੇ ਹੋਈ ਵਿਚਾਰੀ।
ਨਹੀਂ, ਪਤਾ ਇੱਕ ਉਹ ਚੱਲਦੀ, ਚਲੋ ਇੱਕ ਹਾਸੀ ਮਜ਼ਾਕ ਵੀ ਚੱਲਦਾ ਜੀ ਨਾਲ ਦੀ ਨਾਲ। ਇੱਕ ਟ੍ਰੇਨ ਜਾਂਦੀ ਸੀਗੀ, ਟ੍ਰੇਨ ਦੇ ਵਿੱਚ ਇੱਕ ਡੱਬੇ ਵਿੱਚ ਪੰਜ ਚਾਰ ਜਨਾਨੀਆਂ ਬੈਠੀਆਂ ਪਈਆਂ। ਇੱਕ ਬੰਦਾ ਮੁੰਡਾ ਪਿਆ ਤਾਂ ਉੱਪਰ ਕੋਈ 15 ਕੁ 16 ਸਾਲ ਦਾ ਪਿਆ ਹੋਣਾ, ਮਤਲਬ ਉਹਦੇ ਪਰ ਜਿਹੜੇ ਉੱਪਰ ਪਈ ਹੁੰਦੀ ਹੈ ਟ੍ਰੇਨ ਦੇ ਕਹਿੰਦੇ ਜਿੱਥੇ ਉਹ ਰੱਖਦੇ ਹੁੰਦੇ, ਉੱਥੇ ਪਿਆ ਤਾ। ਬੀਬੀਆਂ ਆਪਸ ਵਿੱਚ ਗੱਲਾਂ ਲੱਗ ਗਈਆਂ ਕਰਨ, ਭੈਣੇ ਤੂੰ ਕਿੱਥੇ ਤੇ ਆਈ, ਤੂੰ ਕਿੱਥੇ, ਚੱਲ ਯਾਤਰਾ ਨੂੰ ਚੱਲੀਆਂ ਹੋਣਗੀਆਂ ਜਾਂ ਕਿਤੇ ਨੂੰ ਚੱਲੀਆਂ ਹੋਣਗੀਆਂ, ਕੁਛ ਲਾ ਲਓ। ਹੈਂ, ਉਹ ਕਹਿੰਦੇ ਵੀ ਮੈਂ ਫਲਾਣੀ ਜਗ੍ਹਾ ਤੇ ਆਈ, ਉਹ ਕਹਿੰਦੇ ਢਿਮਕੀ ਜਗ੍ਹਾ ਤੇ, ਆਪਣਾ ਦੱਸਦਾ। ਅੱਛਾ ਭੈਣੇ, ਤੇਰੀ ਉਮਰ ਕਿੰਨੀ ਕੁ ਹੈਗੀ ਆ? ਉਹਨੇ ਕਿਹਾ ਵੀ ਮੈਂ ਦੱਸਾਂ ਕਿਆ ਉਮਰ ਦੱਸਾਂ। ਉਹਨੇ 10 ਕੁ ਸਾਲ ਘਟਾ ਕੇ ਇੱਕ ਨੇ ਦੱਸਤੀ। ਉਹ ਕਹਿੰਦੀ ਅੱਛਾ ਦੇਖ ਲੈ ਬਈ, ਹਾਂ ਤੂੰ ਇੰਨੇ ਕੁ ਦੀ ਓ ਲੱਗਦੀ ਆ। ਉਹ ਥੋੜ੍ਹਾ ਜਿਹਾ ਮਾਣ ਜਿਹਾ ਮਹਿਸੂਸ ਕਰਿਆ ਉਹਨੇ। ਉਹਨੇ ਦੂਏ ਨੇ ਨਾਲ ਵਾਲੀ ਨੂੰ ਪੁੱਛ ਲਿਆ। ਉਹ ਕਹਿੰਦੀ ਵੀ ਇਹ ਹੈ ਤਾਂ ਵੈਸੇ 50 ਦੀ 40 ਦੀ ਦੱਸੀ ਜਾਂਦੀ ਹੈ, ਹਨਾ, ਵੀ ਮੈਂ ਤਾਂ 40 ਦੀ ਹੈ, ਮੈਂ ਆਪਣੇ ਆਪ ਨੂੰ 30 ਦੀ ਦੱਸਾਂ।
ਹਾਂ।
ਐਕਣਾ ਕਰਕੇ ਉਹਨੇ ਵੀ ਘਟਾ ਕੇ ਦੱਸਤੀ 10 ਸਾਲ ਉਮਰ। ਜਿਹੜੀਆਂ ਦੂਈਆਂ ਦੀਆਂ ਉਹਨਾਂ ਨੇ ਵੀ 10-10 ਸਾਲ ਘਟਾ ਕੇ ਦੱਸਤੀ ਉਮਰ।
ਹਾਂ।
ਉੱਪਰ ਤੇ ਚਲੋ ਜੀ ਕਹਿੰਦੇ ਹੁੰਦੇ ਵੀ ਕਿਸੇ ਨੇ ਉਹ ਖਿੱਚਤੀ ਉਹ ਟ੍ਰੇਨ ਦੀ ਉਹ ਚੈਨ, ਬ੍ਰੇਕਾਂ ਫਿਰ ਕੜਾਕ ਚੱਲਣ ਲੱਗੀਆਂ, ਉੱਪਰ ਤੇ ਮੁੰਡਾ ਗਿਰਿਆ ਠਾਹ ਦੇ ਕੇ ਥੱਲੇ।
ਚੈਨ।
ਉਹ ਕਹਿੰਦਾ, ਸਾਰੇ ਲੱਗ ਗਏ ਪੁੱਛਣ, ਇਹ ਕਿੱਥੇ ਦੇ ਆ? ਕਹਿੰਦਾ ਮੈਂ ਤਾਂ ਹੁਣੇ ਹੁਣੇ ਜੰਮਿਆ ਹਾਲ ਕਹਿੰਦਾ।
ਠੀਕ ਆ। ਔਰ ਉਹ ਵਿਚਾਰਾ ਕਿੰਨੀ ਕੁ ਉਮਰ ਘਟਾਉਂਦਾ ਆਪਣੀ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹੈਗਾ ਜੀ ਪਾਪਾ ਜੀ ਦਾ ਹੈਪੀ ਬਰਥਡੇ। ਮੈਂ ਤਾਂ ਸੋਚਦੀ
ਹੋਰ ਸੁਣ, ਹਾਂ, ਇਹਨੂੰ ਬਣਾ ਕੇ ਖਿਲਾਈਏ ਕੁਛ ਆਪਣੇ ਆਪ।
ਉਹ ਤਾਂ ਮੈਂ ਖਿਲਾ
ਛੋਟਾ ਜਿਹਾ ਬਣਾ ਲੈਂਦੇ ਕੁਛ। ਉਹ ਕਿੱਥੇ ਰੋਸਟਡ ਜਿਹਾ ਬਣਾ ਲੈਂਦੇ ਆਪਾਂ।
ਉਹ ਬਣਾ ਲੈਂਦੇ ਉਹ ਵੀ, ਉਹਦੇ ਪਿੱਛੇ ਤਾਂ ਲੜਾਈ ਹੋ ਘਟੀ ਹੁਣੇ।
ਨਹੀਂ, ਮੈਂ
ਇਹ ਕਹਿੰਦੀ ਮੈਨੂੰ, ਚੱਲ ਉਹ ਤਾਂ ਬਾਅਦ ਚ ਬਣਾ ਲਾਂਗੇ। ਇਹ ਦੇਖ, ਉਧਰ ਮੈਂ ਅੱਡੇ ਪਰ ਗਿਆ ਸਮਾਨ ਲੈਣ।
ਹਾਂ।
ਸਮਾਨ ਲੈਣ ਗਿਆ, ਤੇਰਾ ਫੋਨ ਆ ਗਿਆ ਮੈਨੂੰ।
ਹਾਂ।
ਵੀ ਮੈਂ ਕਿਆ ਲੈ ਕੇ ਆਵਾਂ ਜਵਾਕਾਂ ਵਾਸਤੇ ਖਾਣ ਪੀਣ ਨੂੰ।
ਹਾਂ, ਜਦ ਤੁਸੀਂ ਫੋਨ ਕਰਕੇ ਦੱਸਿਆ ਵੀ ਬਾਈ ਨਹੀਂ ਆ ਗਏ।
ਵੀ ਮੈਂ ਵੀ ਬਾਈ ਨਹੀਂ ਪਹੁੰਚ ਗਏ ਤਾਂ ਵੀ ਤੂੰ ਕਹਿੰਦਾ ਚੱਲ ਮੈਂ ਲਿਆਉਂਗਾ, ਠੀਕ ਹੈ, ਗੱਲ ਨਿਬੜੀ।
ਹਾਂ।
ਹੈਂ, ਉਰੇ ਆਈ, ਇਹਦਾ ਮੈਨੂੰ ਜਦੋਂ ਫੋਨ ਆ ਗਿਆ, ਸਮਝ ਲਾ ਮੈਂ ਬਿੱਲੂ ਦੀ ਦੁਕਾਨ ਪਰ ਸਮਾਨ ਹੋਰ ਲੱਗ ਗਿਆ ਲੈਣ।
ਹਾਂ।
ਮੈਨੂੰ ਕਹਿੰਦੀ ਸਮੋਸੇ ਨਹੀਂ ਲੈ ਕੇ ਆਏ? ਮੈਂ ਵੀ ਸਮੋਸੇ ਤਾਂ ਬਾਈ ਨਹੀਂ ਲੈ ਕੇ ਆਉਂਗੇ। ਇੱਥੇ ਤਾਂ ਕਹਿੰਦੀ ਚਾਹ ਰਿੱਝ ਰਿੱਝ ਕੇ ਕਮਲੀ ਹੋ ਗਈ ਕਹਿੰਦੀ। ਮੈਂ ਭਾਈ ਤੂੰ ਵੀ ਹੋ ਜਾ ਕਮਲੀ ਨਾਲ, ਹੁਣ ਸਮਾਨ ਤਾਂ ਆਉਂਦਾ ਆਉਂਦੀ ਹੁਣ। ਮੈਂ ਰੋਪੜ ਦੇ ਬਾਹਰ ਹੀ ਤੁਰ ਪਏ, ਉਹਨਾਂ ਨੇ ਪਹੁੰਚ ਜਾਣਾ। ਹਾਂ, ਬਸ ਜੂੰ ਲੱਗੀ ਜੀ ਇਹ ਆਪਣਾ ਤੁਹਾਨੂੰ ਪਤਾ ਹੀ ਹੈ ਜੀ, ਇਹ ਤਾਂ ਥੋੜਾ ਜਿਹਾ ਬੋਲਣ ਦਾ।
ਵੈਲੈਂਟਾਈਨ ਡੇ ਆ ਨਾ ਅੱਜ।
ਹਾਂ, ਉਹ ਫਿਰ ਵੈਲੈਂਟਾਈਨ ਡੇ ਲੱਗ ਦਿਖਾਉਣ।
ਅੱਜ ਮੈਂ ਲੜਾਈ ਕਰੀ ਹੈ ਜਮਾਂ ਤੇ?
ਨਾ।
ਅੱਜ ਮੈਂ ਕਿੰਨਾ ਵੀ ਪਹਿਲਾਂ ਆਪਣੀ, ਰਾਤ ਵੀ ਆਪਣੀ ਲੜਾਈ ਹੋਣ ਲੱਗੀ ਤੀ।
ਅੱਗੇ ਕਿੰਨਾ ਕੁ ਲੜਦੀ ਤੂੰ? ਨਹੀਂ, ਅੱਗੇ ਕਿੰਨਾ ਕੁ ਲੜਦੀ ਤੂੰ?
ਰਾਤ ਲੈ ਲੜ ਲੈਂਦੀ ਆ ਤਾਂ ਮੈਂ।
ਨਹੀਂ, ਕਦ ਲੜੀ ਤੀ, ਮੈਨੂੰ ਤਾਂ ਯਾਦ ਹੀ ਨਹੀਂ।
ਜਦ ਕਹਿੰਦੇ ਨੇ ਉਂਗਲੀਆਂ ਤੋੜ ਦਿੰਦੀ ਆ, ਲੜਾਈ ਉਹ।
ਲਾ ਉਹ ਗਿਆ ਵਾ, ਉਹਨਾਂ ਨੂੰ ਕਿ ਲੜਾਈ ਕਹਿ
ਲੜਾਈ ਬਿਨਾ ਸਾਡੀ ਰੋਟੀ ਹਜਮ ਨਹੀਂ ਆਉਂਦੀ। ਪ੍ਰੇਮ ਹੋ ਜਾਊਗਾ, ਤੇਜ਼ਾਬ ਬਣ ਜਾਊਗਾ।
ਪਰ ਨਹੀਂ, ਕੱਲ ਵੀ ਆਪਾਂ ਦੇਖ ਲਓ ਗੱਡੀ 'ਚ ਆਪਣੀ ਖੜਕਦੀ ਆ, ਮੈਂ ਜਮਾ ਤੇ ਲੜੀ, ਹੱਸ ਕੇ ਸਾਰ ਦਿੰਦੀ, ਮੈਂ ਚੱਲ ਕੋਈ ਨੀ।
ਹੁਣ ਗੱਡੀ ਉਹਦੀ ਸੁਣ ਲੈ ਯਾਰ, ਗੱਡੀ ਦੀ ਵੀ ਸੁਣ ਲੈ, ਗੱਡੀ ਸੁਣ ਲੈ। ਹੁਣ ਆਪਾਂ ਨੇ ਰੀਤ ਨੂੰ ਇਹਦੇ ਮਾਮੇ ਨੇ ਚੱਲ ਇਹਦੇ ਜਨਮ ਦਿਨ ਪਰ ਬੈਟਰੀ ਵਾਲੀ ਗੱਡੀ ਜੀ ਦਵਾ
ਉਹ ਕੁੰਡਾ ਲਾਇਆ ਮਾੜਾ ਜਿਹਾ, ਹਵਾ ਬਹੁਤ ਤੇਜ਼ ਵੜਦੀ ਅੰਦਰ ਨੂੰ। ਹਾਂ।
ਬੈਟਰੀ ਵਾਲੀ ਗੱਡੀ ਜੀ ਦਵਾਤੀ ਨਾ।
ਹਾਂ।
ਹੁਣ ਗਰਾਰੀ ਫਸ ਗਈ ਜਿਹੜੀ ਉਹ ਆਮ ਆਪਾਂ ਛੋਟੇ ਜਿਹੇ ਬੱਚੇ ਨੂੰ ਇੱਕ ਸਾਈਕਲ ਹੀ ਨਹੀਂ ਦਿੰਦੇ ਤਿੰਨ ਪਹੀਆਂ ਜਿਹੀ ਵਾਲੀ ਲੈ ਕੇ, ਉਹ ਪੈਡਲ ਜੇ ਮਾਰੀ ਜਾਂਦੇ ਆ।
ਹਾਂ।
ਕਹਿੰਦੀ ਜੀ ਰੀਤ ਨੂੰ ਉਹ ਲੈ ਕੇ ਦੇਣੀ ਆ। ਮੈਂ ਵੀ ਰੀਤ ਦੀ ਤਰੱਕੀ ਤਾਂ ਕਿਆ ਕਰਨੀ ਆ ਉੱਪਰ ਨੂੰ, ਵੀ ਉਹ ਬੈਟਰੀ ਵਾਲੀ ਗੱਡੀ ਤੇ ਬਾਅਦ ਕੋਈ ਹੋਰ ਵਧੀਆ ਸਮਾਨ ਲੈ ਕੇ ਦੋ।
ਹਾਂ। ਹਾਂ ਹਾਂ, ਥੱਲੇ
ਨਹੀਂ, ਉਹ ਸਾਈਕਲ ਹੀ ਲੈ ਕੇ ਦੇਣੀ ਆ। ਉਹ ਸਾਈਕਲ ਚਲਾਉਣਾ ਕਿਹੜਾ ਸਿੱਖੂਗੀ ਮੈਂ, ਉਹਦੇ ਨਾਲ ਸਾਈਕਲ ਚਲਾਉਣਾ ਸਿੱਖ ਲੈਣਾ।
ਗੱਲ ਨਹੀਂ ਸਿੱਖ।
ਐ ਨਹੀਂ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ ਅੱਜ।
ਲੈ, ਲੈ।
ਬਈ ਦੇਖ, ਪਰਮਾਤਮਾ ਜਾਣਦਾ ਹੈ। ਅੱਜ ਜਦ ਮੈਂ ਹੁਣ ਦਵਾਈ ਲੈ ਕੇ ਆਏ ਆਪਾਂ, ਜਦ ਨਾ ਇੱਧਰਲੇ ਪਾਸੇ ਤੇ ਗਏ, ਇੱਧਰਲੀ ਸਾਈਡ ਆਪਾਂ, ਤਾਂ ਉੱਥੇ ਸਾਈਕਲਾਂ ਦੀ ਦੁਕਾਨ। ਮੇਰਾ ਦਿਮਾਗ ਆਇਓ ਵੀ ਇੱਥੇ ਕੋਈ ਛੋਟੀ ਸਾਈਕਲ ਹੀ ਹੋਣੀ ਆ, ਹੈ ਤਾਂ ਉਹ ਭਾਈ ਨਾ ਮਤਲਬ ਜਾਂਦੇ ਜਾਂਦੇ ਅਸੀਂ ਉਹ ਛੋਟੀ ਸਾਈਕਲ ਦੇ ਨਟ ਨੁਟ ਜੇ ਕੱਸਣ ਲੱਗਿਆ ਹੋਇਆ ਤਾਂ ਮੇਰਾ ਦਿਲ ਕਰੇ, ਮੈਂ ਕਿਹਾ ਇਹ ਬੰਦੇ ਨੂੰ ਮੈਂ ਕਹਾਂ ਵੀ ਆਹ ਸਾਈਕਲ ਹੀ ਲੈ ਲੈ। ਮੈਂ ਵੀ ਡਰਦੀ ਵੀ
ਜ਼ਿਆਦਾ ਛੋਟੀ ਵੀ ਨਹੀਂ ਲਈ ਜਾਣੀ।
ਆਹ ਇਹ ਪਤਾ ਕੀ ਹੁੰਦਾ, ਜਦ ਰੀਤ ਕਿਤੇ ਰੋਪੜ ਨੂੰ ਸਾਡੇ ਨਾਲ ਜਦ ਅਸੀਂ ਰੋਪੜ ਨੂੰ ਲੈ ਕੇ ਜਾਂਦੇ ਆ, ਉਹ ਜਦ ਕਦੋਂ ਸਾਈਕਲਾਂ ਸੁਕਲ ਵਾਲੀ ਦੁਕਾਨ ਆ ਜਾਂਦੀ, ਰੀਤ ਨੂੰ ਹੋਰੇ ਪਾਸੇ ਚੱਲ ਜਾਂਦੇ ਨਾ ਚਾਕਲੇਟ ਖਾ ਲੈ ਵੀ ਦੁਕਾਨ ਹੀ ਨਾ ਦੇਖ ਲਵੇ ਕਿਤੇ।
ਪਰ ਮੇਰਾ ਜੀ ਵਾ
ਨਹੀਂ, ਗੱਲ ਇਹ ਉਹ ਗੱਲ ਵੱਖਰੀ, ਚਲੋ ਮੈਂ ਉਲਝਾ ਲੈਂਦੀ ਆ, ਪਰ ਹੁਣ ਚੱਲ ਉਹਦਾ ਜਨਮ ਦਿਨ ਤਾਂ ਆਪਾਂ ਨੇ ਜਨਮ ਦਿਨ ਵੀ ਨਹੀਂ ਤੀ ਮਨਾਇਆ। ਚੱਲ ਮੈਂ ਕਹਿੰਦੀ ਮਨਾ ਲਾਂਗੇ, ਮਨਾ ਲਾਂਗੇ, ਚਲੋ ਤਾਂ ਹਜੇ ਮਨਾਇਆ ਨਹੀਂ ਹੋਣਾ। ਮੈਂ ਕਹਿੰਦੀ ਚਲੋ ਉਹਨੂੰ ਇੱਕ ਸਾਈਕਲ ਹੀ ਲੈ ਕੇ ਦੇ ਦਿੰਦੇ ਆ।
ਉਹ ਸਾਈਕਲ ਹੀ ਮੈਂ ਤੈਨੂੰ ਕਹਿੰਦਾ ਆਹ ਗੱਡੀ ਹੈਲੋ।
ਉਹਨੇ ਪਤਾ ਕੀ ਕਰਿਆ? ਮੇਰੀ ਗੱਲ ਪੂਰੀ ਹੋਣ ਦੋ। ਉਹਨੇ ਆਪਣੇ ਮਾਮੇ ਨੂੰ ਵੀ ਚਾਰ ਪੰਜ ਵਾਰ ਕਹਿਣਾ ਮੈਨੂੰ ਸਾਈਕਲ ਹੀ ਦੇ ਦੇ, ਮਾਸੀ ਨੂੰ ਵੀ ਕਹਿ ਲਿਆ ਸਾਈਕਲ ਹੀ ਦੇ। ਮੈਂ ਉਹਨਾਂ ਨੂੰ ਕਹੀ ਨਾ ਵੀ ਥੋਤੋਂ ਹੀ ਲੈ ਜਾਣਾ।
ਉਹ ਦੇਖ ਕੇ ਸਾਈਕਲ ਦੇਖ ਕੇ ਕਿੱਥੇ ਆਉਂਦੀ ਆ ਉਹ?
ਅਸੀਂ ਨਹੀਂ ਲੈਣਾ।
ਮੈਨੂੰ ਉਹਨੂੰ ਕੀ ਪਤਾ ਵੀ ਸਾਈਕਲ ਕਿਹੜੀ ਚਾਹੀਦੀ ਹੈ ਕਿਆ।
ਲੈ ਅਗਲੀ ਰੋਪੜਾਂ 'ਚ ਜਾਂਦੀ ਨਹੀਂ, ਦੁਕਾਨਾਂ ਪਰ ਜਾਂਦੀ ਨਹੀਂ, ਨਾਲੇ ਆ ਨਿਆਣੇ ਨੇ ਹੁਣ ਸਾਈਕਲ ਹੀ ਚਲਾਉਂਦੇ ਫਿਰਦੇ, ਦਿਖਦਾ ਨਹੀਂ ਉਹਨੂੰ?
ਉਹ ਨਹੀਂ ਹੈ
ਇੰਨੀ ਵੀ ਉਹ ਨਹੀਂ ਹੈਗੀ।
ਗੱਲੇ ਨਹੀਂ ਸਮਝਦੇ।
ਉਹ ਯਾਰ, ਇੱਕ ਮਿੰਟ।
ਖੜ ਜੋ, ਇਹਨੂੰ ਬੋਲਣ ਦਿਓ, ਮੌਕਾ ਦਿਓ ਬੰਦੇ ਨੂੰ ਬੋਲਣ ਦਾ।
ਤੁਹਾਨੂੰ ਮਿਲੂਗਾ।
ਇੰਸਟਾਗ੍ਰਾਮ।
ਤੁਸੀਂ ਗੱਡੀ ਲਿਆਉਂਦੀ ਤੀ ਆ ਜਿਹੜੀ ਬੈਟਰੀ ਵਾਲੀ ਲਿਆਉਂਦੀ ਤੀ, ਕਿੰਨੇ ਦਿਨ ਚਲਾਈ ਉਹਨੇ ਉਹ?
ਉਹ ਜਦ ਤੱਕ ਨਿਆਣੀ ਤੀ ਵਿਚਾਰੀ ਨੂੰ ਬਿਠਾ ਦਿੰਦੇ ਤੇ ਰੋਜ਼ ਨਾਲ ਚਲਾ ਦਿੰਦੇ।
ਲੈ ਲੈ।
ਆ ਪਿਛਲੇ ਜਨਮ ਦਿਨ ਨੂੰ ਦਵਾਈ ਤੀ ਆ, ਇੱਕ ਸਾਲ ਪਿਛਲੇ ਜਨਮ ਦਿਨ ਨੂੰ ਦਵਾਈ ਤੀ।
ਪਿਛਲੇ ਜਨਮ ਨੂੰ ਹੀ। ਜਾਸਮੀਨ ਦੇ ਵਿਆਹ ਨੂੰ ਦੂਆ ਸਾਲ ਲੱਗ ਗਿਆ।
ਹੋਰ ਕਾ
ਉਹ ਤਾਂ ਪਹਿਲਾਂ ਦਵਾਈ ਤੀ।
ਜੈਸਮੀਨ ਦੇ ਵਿਆਹ ਨੂੰ ਥੱਲੇ ਰੱਖਤੀ ਤੀ ਗੱਡੀ।
ਹਾਂ।
ਵੀ ਨਿਆਣਿਆਂ ਨੇ ਤੋੜ ਹਾਂ,
ਖਰਾਬ ਹੋਈ, ਨਿਆਣੇ ਨੇ ਤੋੜ, ਉਹ ਖਰਾਬ।
ਇਹ ਖੜ,
ਪਹਿਲਾਂ ਮੇਰੀ ਗੱਲ ਸੁਣੋ ਪੂਰੀ।
ਇੱਕ ਮਿੰਟ ਬੈਠ ਤੂੰ, ਇੱਕ ਮਿੰਟ ਬਹਿ ਜਾ ਤੂੰ, ਬੈਠ।
ਆ ਲੈ, ਕਹਿੰਦਾ ਮੇਰੀ ਲੜਾਈ ਕਾਹਦਾ ਹੋਈ?
ਨਹੀਂ।
Valentine's Day ਦੇ ਕੁਝ ਹੋਰੇ ਬਣਾਉਣ ਲੱਗੀ ਸੀ।
ਨਹੀਂ, ਤੈਂ ਗੱਲ ਕਰੀ ਵੀ ਨਿਆਣਿਆਂ ਨੇ ਤੋੜ ਦੇਣੀ ਸੀ, ਉਹ ਸਾਲੀ ਚੱਲਦੀ ਤਾਂ ਪਹਿਲੇ ਨਹੀਂ ਸੀ, ਉਹਨੂੰ ਧੱਕਾ ਲਾ ਕੇ ਤਾਂ ਨਿਆਣੇ ਰੋੜੀ ਫਿਰਦੇ।
ਰੱਖੀ ਕਿਹਨੇ ਤੀ?
ਰੱਖੀ ਤਾਂ ਮੈਂ ਹੀ ਸੀ।
ਹਾਂ, ਆਪੇ ਰੱਖੀ ਤੀ, ਫਿਰ ਮੇਰਾ ਨਾਂ
ਉਹ ਤੁਸੀਂ ਚੁੱਪ ਕਰ।
ਵਿੱਚ ਜਿਹੜੀ ਇੱਕ ਲਾਈਨ ਬੋਲਤੀ ਨਾ ਵੀ ਨਿਆਣਿਆਂ ਨੇ ਤੋੜ ਦੇਣੀ ਸੀ, ਇਹ ਗੱਲ ਸਾਲੀ ਕਿਸੇ ਹੋਰ ਪਾਸੇ ਨੂੰ ਜਾਂਦੀ ਹੈ।
ਨਿਆਣੇ ਸੱਚੀ ਵਿਆਹ ਦੇ ਵਿੱਚ ਗਾਹ ਘੱਟ ਪਾਉਂਦੇ ਆ, ਸਹੀ ਪਾਉਂਦੇ ਆ।
ਉਹ ਲੈ ਸਹੀ ਪਾਉਂਦੇ, ਦੇਖਿਆ ਗੱਲ ਹੁਣ ਕਿਤੇ ਗੱਲ ਜਿਹੜੀ ਹੈ ਨਾ, ਗੱਲ ਕਹਿਤੀ ਨਾ ਵਿੱਚ ਇੱਕ ਲਾਈਨ ਵੀ ਵਿੱਕੀ ਤੁਸੀਂ ਥੱਲੇ ਰੱਖਤੀ, ਨਿਆਣਿਆਂ ਨੇ ਤੋੜ ਦੇਣੀ ਸੀ। ਟੁੱਟੀ ਤਾਂ ਸਾਲੀ ਪਹਿਲੀ ਹੋਈ ਤੀ, ਉਹਨੂੰ ਬਚਾਉਣਾ ਕਿਆ ਤਾਂ।
ਬੈਟਰੀਆਂ ਤਾਂ ਹਾਏ ਹੋਣੀ ਤੇ ਪਈ।
ਮੀਨਿੰਗ ਦੇਖੀ ਦੀ ਗੱਲ ਦੇ ਮੀਨਿੰਗ ਹੋਰ ਪਾਸੇ ਜਾਂਦੇ ਆ।
ਹਾਂ।
ਇੱਕ ਵਾਰ ਬੋਲਣ ਤੋਂ ਪਹਿਲਾਂ 10 ਵਾਰ ਤੋਲੋ। ਠੀਕ ਹੈ ਨਾ, ਇੱਕ ਵਾਰ ਬੋਲਣ ਤੋਂ ਪਹਿਲਾਂ 10 ਵਾਰ ਤੋਲੋ। ਅਗਲੇ ਨੂੰ ਉਹ ਸੋਚਣ ਵਾਲੇ ਦਾ ਦਿਮਾਗ 'ਚ ਇਹ ਜਾਣਾ ਵੀ ਪਤਾ ਨਹੀਂ ਸਾਡੇ ਨਿਆਣੇ ਤੇ ਲੁਕੋ ਲਈ ਹੋਣੀ। ਹੁਣ ਆਹ ਭਾਬੀ ਆ ਵੀ ਬੈਠੀ ਹੈ, ਦੋ ਜਵਾਕ ਇਹਨਾਂ ਦੇ ਵੀ ਆਏ ਵੇ, ਵੀ ਪਤਾ ਨਹੀਂ ਸਾਡੇ ਨਿਆਣੇ ਤੇ ਲੁਕੋ ਲਈ ਹੋਣੀ।
ਹਾਂ, ਭਾਬੀ ਦੇ ਨਿਆਣੇ ਤੇ ਲੁਕੋ ਲਈ ਮੈਂ, ਹਾਂ ਦੀਦੀ ਤੇਰੇ ਨਿਆਣੇ ਤੇ ਲੁਕੋ ਲਈ, ਕਿ ਹਾਂ ਸਾਈਕਲ ਹੀ ਰੋਕ
ਇਹਦੇ ਨਾਲ ਤਾਂ ਵਧੀਆ ਮੋਟਰਸਾਈਕਲ ਦੀ ਫਿਰਦਾ ਅਗਲਾ ਕਰ।
ਤੂੰ ਸਾਈਕਲ ਹੀ ਦਵਾ ਦੇ।
ਆ ਭਾਈ, ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਸੀ, ਤੇਰਾ ਮੁੰਡਾ ਹੁਣ ਬੜਾ ਹੋ ਗਿਆ, ਸਾਡੀ ਛੋਕਰੀ ਤੈਨੂੰ ਸਾਈਕਲ ਹੀ ਦੇ ਦੀ।
ਕਹਿੰਦੇ ਕਿਸੇ ਦੇ
ਨਾ, ਇੱਕ ਨਹੀਂ ਸਾਰਨਾ ਪੈਂਦਾ ਨਾ।
ਹਾਂ।
ਸਾਈਕਲ ਹੀ।
ਦੇਖੋ ਹੁਣ ਉਹ ਕਿਸੇ ਨਾ ਉਹਨੇ ਚਲਾਉਣੀ ਨਹੀਂ, ਸੁਪਰੀ ਤੇ ਚਲਾ ਲੂਗੀ। ਲੈ, ਹੁਣ ਕੱਲ ਚੂੜੇ ਤੇ ਵੱਢੀ ਜਾਂਦੀ, ਗਲਤੀ ਕਰਤੀ, ਹੁਣ ਚੂੜੀਆਂ ਵੱਢੀ ਜਾਂਦੀ ਮੇਰੇ ਮਗਰ।
ਗੱਲ ਇਹ ਹੈ, ਗੱਲ ਆਪਣੀ ਬਸ ਹੁਣ ਇੱਕੋ ਗੱਲ ਫੜੀ ਜਾਣੀ ਇਹਨਾਂ ਨੇ, ਮੇਰੀ ਗੱਲ ਨਹੀਂ ਸੁਣਦੇ।
ਬੋਲਣ ਤਾਂ ਬੋਲੋ, ਬੋਲੀ ਦਾ ਨਾ।
ਕੋਈ ਨਾ, ਮਾਸੀ ਰਾਂ ਦੇ ਵੀ ਹੈਗੀ ਆ, ਮੈਂ ਉਹਨੂੰ ਵੀ ਕਹੂੰਗੀ ਵੀ ਜੇ ਭਾਈ ਮਾੜੇ ਮੁੰਡੇ ਮੁੰਡੇ ਆ ਕੇ ਸਾਈਕਲ
ਸਾਡੀ ਗੱਲ ਕਹਿੰਦੇ ਤੇ।
ਉਹ ਲੈ ਮੈਂ ਜੇ ਗੱਲ ਤੁਸੀਂ
ਅਸੀਂ ਤਾਂ ਢੇਰ ਲਾ ਲੈਣਾ ਸਾਈਕਲ।
ਇਹਨਾਂ ਨੇ ਪਤਾ ਕੱਲ
ਫਿਕਰ ਨਾ ਕਰ।
ਉਹਨੇ ਦੋ ਗੱਲ ਤਾਂ ਹੈ ਵੀ 2 ਦਿਨ ਨਹੀਂ ਚਲਾਉਣੀ, 2 ਦਿਨ ਬਾਅਦ ਰੋਲਣੀ।
ਆਪਾਂ ਇੰਨੇ ਤਾਂ ਹੀ ਲੈ ਕੇ ਆਉਣੀ ਆ ਵੀ ਤੋੜੀ ਚੱਲ।
ਲੈ ਤੜਾਉਣ ਪਰ ਖੜੀਆਂ ਵੀ ਤੋੜੀ ਚੱਲ। ਗੱਲ ਮੇਰੀ ਗੱਲ ਨਹੀਂ ਨਾ ਸਮਝਦੇ।
ਮੇਰਾ ਆਪ
ਉਹਨੇ 15 ਮਿੰਟ ਸਾਈਕਲ ਹੀ ਚਲਾ ਕੇ ਮੁੜ ਕੇ ਬਹਿਣਾ ਨਹੀਂ ਉਹਦੇ ਬਾਅਦ।
ਮੇਰਾ ਸਾਈਕਲ ਕਿਵੇਂ ਸਿੱਖੂਗੀ ਜੇ ਸਾਈਕਲ ਹੀ ਨਹੀਂ ਚਲਾਊਗੀ?
ਇਹ ਆਪਾਂ ਸਾਈਕਲ ਦਵਾਉਣਾ ਹੀ ਨਹੀਂ ਉਹਨੂੰ, ਆਪਾਂ ਮੋਟਰਸਾਈਕਲ ਦਵਾਉਣਾ, ਸਿੱਧਾ ਸਕੂਟਰੀ ਦਵਾਉਣੀ ਹੈ।
ਜਦ ਸਾਈਕਲ ਹੀ ਨਹੀਂ ਆਉਣਾ, ਮੋਟਰਸਾਈਕਲ ਸਕੂਟਰੀ ਕਿਵੇਂ ਚਲਾ ਲੂਗੀ?
ਇਹ ਵੀ
ਜੇ ਸਾਈਕਲ
ਇਹ ਹੋਰ ਪਾਸੇ ਫਿਰਦੀ ਹੈ, ਇਹਨੂੰ ਪਤਾ ਨਹੀਂ ਗੱਲਾਂ ਦਾ। ਜੈਸਮੀਨ ਨੇ ਤਾਂ ਪੁੱਗੇ ਕਦੇ ਸਾਈਕਲ ਸਿੱਖਿਆ ਹੀ ਨਹੀਂ ਤਾਂ।
ਹੈਂ? ਲੇਡੀ ਸਾਈਕਲ ਤਾਂ ਉਹਦੇ ਕੋਲ।
ਕਾ ਸਿੱਖਿਆ ਦਾ?
ਉਹ ਸਿੱਖਿਆ ਨਹੀਂ ਚਲਾਉਣਾ, ਸਿੱਧੇ ਹੀ ਚਲਾਉਣ ਲੱਗ ਗਈ ਸੀ ਉਹ, ਸਿੱਖਿਆ ਨਹੀਂ ਨਾ।
ਉਹ ਵੈਸੇ ਉਹਦੇ ਕੋਲ ਹੈ ਨਹੀਂ ਤਾਂ, ਉਹਨੇ ਸਿੱਧਾ ਉੱਥੇ ਤੇ ਜਿਹੜੇ ਕੁੜੀਆਂ ਵਾਲੇ ਸਕੂਲ ਚ ਪੜ੍ਹਦੀ ਸੀ, ਉੱਥੇ ਤੇ ਮਿਲ ਗਿਆ ਤਾਂ।
ਜਦ ਗਵਰਨਮੈਂਟ ਵੱਲ ਤਾਂ ਸਕੀਮ ਸੀ ਮਾਈ ਭਾਗੋ ਵਾਲਾ।
ਬਾਦਲ ਵਾਲਾ। ਮਾਈ ਭਾਗੋ ਵਾਲੇ।
ਜਦ ਫਿਰ ਉਹਨੂੰ ਉਹ ਪੈਸੇ ਦਾ ਫਾ ਪਿਆ ਸਾਈਕਲ, ਉਹਨੂੰ ਚਲਾਉਣਾ ਵੀ ਪੈ ਗਿਆ ਫਿਰ।
ਚਲਾ ਕੇ ਹੀ ਆਈ ਆ ਉੱਥੇ।
ਨਹੀਂ, ਬੱਸ 'ਚ ਜਾਂਦੀ ਸੀ ਟੌਰ ਨਾਲ, ਬੱਸ 'ਚ ਆਪਣੇ ਆਉਂਦੀ ਸੀ।
ਹਾਂ।
ਫਿਰ ਉਹਨੂੰ ਸਾਈਕਲ ਪਰ ਜਾਣਾ ਪੈ ਗਿਆ। ਚੱਲ ਕੋਈ ਨਹੀਂ, ਇੱਕ ਨੀ, ਨਿਆਣੇ ਨੂੰ ਚੀਜ਼ ਉਹ ਦਿਖਾ, ਚੀਜ਼ ਦਾ ਸੁਪਨਾ ਦਿਖਾ ਉਹਨੂੰ ਗੱਡੀ।
ਆਪਾਂ ਨੇ ਬਣਾਉਣੀ ਹੈ ਸ਼ੁਭਰੀਤ।
ਘੁੰਮੇ ਵੀ ਬਸ ਉਹਨੂੰ ਸੁਪਨਾ ਗੱਡੀਆਂ ਦੇ ਦਿਖਾ।
ਇਹ ਸ਼ੁਭਰੀਤ ਬਣਾਉਣੀ ਹੈ ਆਪਾਂ ਨੇ ਪਾਇਲਟ।
ਜਹਾਜ਼ ਉਡਾਇਆ ਕਰੂਗੀ।
ਉਹਨੂੰ
ਉਹਨੂੰ ਜਹਾਜ਼ ਦਵਾ।
ਕਹਿੰਦੀ ਉਹਨੂੰ ਜਹਾਜ਼।
ਮੈਂ ਮੇਲੇ ਤੇ ਜਾਣਾ, ਜਹਾਜ਼ ਦਵਾਉਣਾ।
ਬਸ ਆ।
ਵੀ ਇਹਨੂੰ ਐ ਫਰ
ਮੇਲੇ ਨੂੰ ਵੀ ਨਹੀਂ ਦਵਾ ਹੋਣਾ।
ਲੈ, ਹੌਲੀ ਤਾਂ ਬੋਲ ਲੈ।
ਇਹ ਉਹੀ ਜਹਾਜ਼ ਦੀ ਗੱਲ ਕਰਦਾ ਜਿਹੜਾ, ਨਹੀਂ, ਉਹ ਨਹੀਂ, ਤੂੰ ਨਹੀਂ।
ਹਾਂ, ਕਿਹੜਾ?
ਰਵਿੰਦਰ ਦਾ, ਰਵਿੰਦਰ ਦਾ ਅੰਮ੍ਰਿਤਸਰ, ਉਹੀ 700-800 ਦਾ ਜਹਾਜ਼ ਆਉਂਦਾ ਜਿਹੜਾ, ਕਹਿੰਦੀ ਆਹ ਲੈਣਾ ਹੈ ਮੈਂ, ਉਹੀ ਜਿਹੜਾ ਕਰਨ ਦਾ ਖੋ ਗਿਆ ਤਾਂ।
ਕਰਨ ਨੂੰ ਲੈ ਕੇ ਦਿੱਤਾ ਸੀ, ਉਹਨੇ ਹਵਾ ਚ ਚੁਆਰੇ ਪਰ ਤੇ ਉੱਪਰੋਂ ਟੱਪ ਗਿਆ, ਪਤਾ ਨਹੀਂ ਲੱਗਾ ਕਿੱਥੇ ਗਿਆ।
ਅੜਾ ਤਾਂ ਦਿੱਤਾ, ਮੋੜਨਾ ਆਇਆ ਨਹੀਂ।
ਭੇਜਿਆ ਤਾਂ।
ਹਾਂ, ਉਹਨੂੰ ਇਟਲੀ ਤੇ ਆਇਆ ਤਾ।
ਮਿਲੇ ਨਹੀਂ ਮੁੜ ਕੇ ਕਿੱਥੇ ਗਿਆ।
ਗਏ, ਉਹ ਪਤਾ ਹੀ ਨਹੀਂ ਲੱਗਿਆ। ਤਾਹੀਂ ਤਾਂ ਕਹਿੰਦੀ ਪਹਿਲਾਂ ਪਾਇਲਟ ਬਣਾਓ।
ਇੱਕ ਵਾਰ ਆਪਾਂ ਉਹਨੇ
ਕਿਤੇ ਉਧਰ ਸਵਾਰੀਆਂ ਬਿਠਾ ਲਈਆਂ, ਉਹਨੂੰ ਪਤਾ ਹੀ ਨਾ ਲੱਗੇ ਵੀ ਜਹਾਜ਼ ਕਿੱਥੇ ਗਿਆ।
ਜਹਾਜ਼ ਉਤਰੇ ਜਾ ਕੇ।
ਉਹ ਰੱਬ ਕਰੇ ਨਾ ਇਦਾਂ ਦਾ ਕਿਸੇ ਨਾਲ ਵੀ, ਵੀ ਜਹਾਜ਼ਾਂ 'ਚ ਚਲੋ ਸਾਡੇ ਭੈਣ ਭਾਈ ਉਹ ਸਫ਼ਰ ਕਰਦੇ ਆ, ਇਹ ਤਾਂ ਸਾਡਾ ਹਾਸੀ ਮਜ਼ਾਕ ਆ, ਚੱਲੀ ਜਾਂਦਾ ਇੱਕ ਨਹੀਂ ਵੀ ਕਿਸੇ ਨਾਲ ਵੀ ਹੋਵੇ ਨਾ ਏਦਾਂ ਦਾ।
ਦੇਖ, ਲਮਾਰੀ ਮਾਮਾ ਹੈ, ਸਾਈਕਲ ਹੀ ਮਾਮਾ, ਹੋਰ ਕਿਆ ਦਵਾ ਕੇ ਗਿਆ ਮਾਮਾ?
ਮਾਮਾ ਕਦੋਂ?
ਉਹ ਤਾਂ ਸਾਈਕਲ ਹੀ ਮਾਮਾ।
ਮਾਮਾ ਨੇ ਮੇਰੀ ਗੱਲ ਸੁਣ, ਤੈਨੂੰ ਪਹਿਲਾਂ ਵੀ ਇਹ ਗੱਲ ਕਹਿ ਦੀ ਮੈਂ, ਹੁਣ ਫੇਰ ਵੀ ਕਹਿੰਦਾ, ਮਾਮੇ ਦੀ ਕਿਆ ਜ਼ਰੂਰਤ ਆ ਵੀ ਉਹ ਸਾਈਕਲ ਹੀ ਦੇ ਦੇਵੇ ਭਾਣਜੀ ਨੂੰ ਜਦ ਤੱਕ ਮੈਂ ਬੈਠਾ।
ਨਹੀਂ, ਮਤਲਬ ਇੱਕ ਗੱਲ।
ਜਦ ਭਾਣਜੀ ਨੇ ਜਿੱਦ ਕਰਨੀ ਆ, ਮਾਮੇ ਦਾ ਹੱਕ ਬਣਦਾ
ਨਹੀਂ ਦੇਖ ਹੁੰਦਾ ਮਾਮੇ।
ਮਤਲਬ ਹੀ ਨਹੀਂ।
ਲੈ ਬੱਲੇ, ਮਾਮਾ ਮਾਮਾ ਬਣ ਕੇ ਦੋ ਵਾਰ ਮਾਮਾ ਬਣਦਾ, ਉਹਦੇ ਮੂਹਰੇ ਬਾਪ ਦੀ ਵੀ
ਸਾਡਾ
ਉਹ ਮੇਰੀ ਗੱਲ, ਇੱਕ minute, hello, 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 hello. ਕੱਲ ਨੂੰ ਤਾਂ ਮਾਮੇ ਕੋਲ ਕਿਸੇ ਗਲਤ ਚੀਜ਼ ਨੂੰ ਜਿੱਦ ਲੱਗ ਜੂਗੀ ਕਰਨ, ਫੇਰ ਵੀ ਕਹਿੰਦੀ ਮਾਂ ਮਾਂ ਕਰਕੇ ਦੋ ਵਾਰ ਵੀ ਦਵਾ ਦੇ।
ਐਡਾ ਮਾਮਾ ਨਿਆਣਾ ਨਹੀਂ, ਨਿਆਣਾ ਨਹੀਂ ਵੀ ਗਲਤ ਚੀਜ਼ ਦੀ ਕੇ ਕਰਕੇ ਦਵਾ ਦੂਗਾ।
ਨਿਆਣਾ
ਨਿਆਣਾ ਨਹੀਂ ਹੈਗਾ ਮਾਮਾ।
ਉਹਨੂੰ ਬਾਬਾ ਮੈਂ ਬੰਦਾ ਹੱਥ, ਉਹਨੂੰ ਕਹਿਣਾ ਵੀ ਤੇਰਾ ਵੀ ਮਾਰਚ 'ਚ ਜਾਣਾ, ਤੂੰ ਫਰਵਰੀ 'ਚ ਜਾ, ਆਪਣਾ ਬਾਹਰ ਜਾ ਕੇ ਆਪਣਾ ਉੱਥੇ ਜਾ ਕੇ ਕਮਾਈ ਕਰ।
ਉੱਥੇ ਤਾਂ ਜ਼ਿਆਦਾ ਫੋਨ ਹੁੰਦੇ ਆ ਫਿਰ। ਇੱਥੇ ਤਾਂ ਜੇ ਟਿਕਿਆ ਵੀ ਆ, ਫੋਨ ਨਹੀਂ ਕਰਦੀ, ਸੌਂ ਸੁੱਤਾ ਪਿਆ ਰਹਿੰਦਾ ਉਹ।
ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਉਹ ਲਓ, ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਨਹੀਂ ਹੈਗੀ ਉਹਨੂੰ ਲੈਣ ਦਾ ਫਾਇਦਾ ਹੀ ਨਹੀਂ ਕੋਈ।
ਇਹ ਕਿਆ ਕਰੀ ਜਾਂਦਾ?
ਇਹ ਤੁਹਾਨੂੰ
ਹੁਣ 2000 ਦੀ ਉਹ ਸਾਈਕਲ ਹੀ ਜੀ ਸਾਲੀ।
ਫਿਰ ਉਹ ਗੱਲ ਵੀ
ਗੱਲ ਨਾ ਕਹਾਣੀ।
ਉਹ ਤਾਂ ਜਿਹੜੀ ਮੈਂ
1000 ਰੁਪਏ ਗੱਡੀ 'ਚ ਬੈਟਰੀਆਂ ਪੈਣੀਆਂ, ਗੱਡੀ 'ਚ ਘੁੰਮੇ, ਉਹੀ ਪੱਟਾਂ ਦਾ ਜ਼ੋਰ ਲਾ। ਹਜੇ ਮੈਨੂੰ ਕੱਲ ਪਰਸੋਂ ਦੇ ਕਹਿੰਦੀ, ਹੁਣ ਕੀ ਇੱਕ ਅੰਮ੍ਰਿਤ 'ਚ ਬਿਜੀ ਤੇ ਮੈਂ ਕਾਫੀ ਟਾਈਮ ਦੀ ਆ, ਕਾਫੀ ਟਾਈਮ ਦੀ, 45 ਦਿਨ ਲੰਘ ਗਏ, 50 ਦਿਨ ਲੰਘ ਗਏ।
ਹਾਂ।
ਤੇ ਉਹਨੂੰ ਸੁਪਰੀਤ ਨੂੰ ਸਕੂਲ ਨੂੰ ਭੇਜਣਾ, ਮੈਂ ਹੀ ਨਲਾਉਣੀ, ਮੈਂ ਹੀ ਨਲਾ ਕੇ, ਮੈਂ ਹੀ ਕਰਕੇ ਉਹਨੂੰ ਤਿਆਰ ਸਕੂਲ ਭੇਜ ਦੇਣੀ।
ਹੁੰਦਾ ਤਾਂ
ਕੱਲ ਪਰਸੋਂ ਜੇ ਨਲਾਈ, ਮੈਨੂੰ ਕਹਿੰਦੀ ਕੁੜੀ ਦਾ ਤਾਂ ਲੱਕ ਇੰਨਾ ਕੁ ਰਹਿ ਗਿਆ। ਮੈਂ ਵੀ ਫਿਰ ਕੀ, ਹੁਣ ਪਹਿਲਾਂ ਵੀ ਤਾਂ ਇੰਨਾ ਕੁ ਤਾਂ, ਪਤਾ ਨਹੀਂ ਕਹਿੰਦੀ ਮੈਂ ਕਈ ਦਿਨਾਂ ਬਾਅਦ ਨਲਾਈ ਆ ਵੀ ਤਾਂ ਕਰਕੇ ਲੱਗਦਾ। ਮੈਂ ਕਿਹਾ ਤਾਂ ਇਹ ਗੌਰ ਕਰੀ ਵੀ ਪ੍ਰਸ਼ਾਦਾ ਛਕਦੀ ਟਾਈਮ ਨਾਲ ਕਿ ਨਹੀਂ।
ਹਾਂ, ਬਸ ਉਹ ਜੀ, ਹਾਂ, ਹਾਂ।
ਹਾਂ, ਮੈਂ ਵੀ ਉਹ ਪਾਪਾ ਜੀ ਦੇ ਮਗਰ ਪੈ ਜਾਂਦੀ ਥੱਲੇ ਜਾ ਕੇ।
ਕਿਆ ਹੋਇਆ? ਉਹ ਕਿਆ ਬੋਲਦੀ?
ਰੋਟੀ ਖਾਂਦੀ ਨਹੀਂ।
ਸਕੂਲ 'ਚ ਰੋਟੀ ਖਾ ਕੇ ਨਹੀਂ ਆਉਂਦੀ।
ਹਾਂ, ਲੇਜ ਲੂਜ ਖਾਂਦੀ ਆ ਜ਼ਿਆਦਾ।
ਮੈਂ ਵੀ ਤਾਂ ਉਹੀ ਗੱਲ ਕਰਦਾ।
ਅੱਜ ਮੈਂ ਰੋਟੀ
ਆਹੀ ਚੀਜ਼ ਦੇਖਣੀ ਹੁੰਦੀ ਹੈ, ਆਹੀ ਚੀਜ਼ ਦੇਖਣੀ ਹੁੰਦੀ ਹੈ।
ਰੋਟੀ ਸੁਣੀ। ਸੌਸ ਵਗੈਰਾ ਲਾ ਕੇ ਦਿੱਤੀ ਅੱਜ ਮੈਂ, ਫਿਰ ਉਹ ਖਾ ਲਈ।
ਹਾਂ, ਐਕੜੀ ਉਹਨੂੰ ਹੌਲੀ ਹੌਲੀ ਉਹਦੇ ਪਰ ਲਿਆਉਣਾ ਪੈਣਾ। ਹਾਂ। ਉਹਦੀ ਉਹ ਕਮੀਆਂ ਦੂਰ ਕਰਨੀਆਂ ਪੈਣੀਆਂ ਵੀ ਜਿਹੜੇ ਉਹ ਚੀਜ਼ਾਂ ਨੂੰ ਭੱਜਦੀ ਆ, ਉੱਧਰ ਤੇ ਆ ਕੇ ਆਪਣਾ ਘਰੇਲੂ ਖਾਣਾ ਖਾਣਾ ਸ਼ੁਰੂ ਕਰੇ।
ਉਹ ਫੁੱਲ ਮੇਰੇ ਉਹਨੂੰ ਖਰਾਬ ਕਰਦੇ ਆ, ਉਹਨਾਂ ਨੂੰ ਜ਼ੋਰ ਦਿੰਦੀ ਨੀ।
ਨਾ ਮੈਨੂੰ ਕਹਿ ਤਾਂ ਕਹਿੰਦੀ ਮੈਂ ਨਹੀਂ ਹੱਟੀ ਜਾਂਦੀ ਮੰਮਾ।
ਚੱਲ ਕੋਈ ਨਹੀਂ, ਹੱਟੀ ਤਾਂ ਉਹਦੀ ਬੰਦ ਕਰਨੀ ਪੈਣੀ ਆ। ਤਾਂ ਹੀ ਤਾਂ ਮੈਂ ਉੱਧਰ ਵੀ ਤਾਂ ਹੀ ਹੱਟੀ ਉੱਟੀ ਤੇ ਵੀ।
ਆ ਗੱਲ ਮੇਰਾ ਪੁੱਤ। ਹਾਂ ਪੁੱਤ।
ਮੈਂ ਗੱਡੀਆਂ ਤੇ ਰੀਤਾ।
ਆ ਨਾ ਦੁਕਾਨ ਤੇ ਮੇਰੇ ਪੁੱਤ ਨੇ।
ਛੇੜਿਓ ਨਾ ਕਿ ਉਹਨੂੰ ਛੋਟੀ ਜਿਹੀ ਨੂੰ।
ਚੱਲੀ ਆ ਉੱਥੇ।
ਰੋਣ ਲੱਗ ਜਾ।
ਦੇਵੀਓ।
ਹਾਏ ਮੇਰੇ ਵਾਹਿਗੁਰੂ, ਪਤਾ ਨਹੀਂ ਕਿੱਥੇ ਤੇ ਕਿੱਥੇ ਮਾਹੌਲ ਪਹੁੰਚ ਜਾਂਦਾ। ਸਾਡੀ ਵੀਡੀਓ ਤਾਂ ਸਮਝ ਨਹੀਂ ਲੱਗਦਾ, ਸ਼ੁਰੂ ਸਾਲੀ ਕਿੱਥੇ ਤੇ ਹੁੰਦੀ ਹੈ।
ਹਾਂ।
ਵਿੱਚੇ ਮਾਹੌਲ ਉੱਪਰ ਚੱਲ ਜਾਂਦਾ, ਵਿੱਚੇ ਮਾਹੌਲ ਥੱਲੇ ਚੱਲ ਜਾਂਦਾ।
ਦੁਕਾਨ ਤੇ ਜਾਣਾ ਅੱਜ ਤੇ ਬਾਅਦ, ਦੱਸ ਦੇ ਪਾਪਾ ਉਹਨਾਂ ਨੂੰ।
ਕਿੱਥੇ ਨੂੰ? ਦੱਸ ਦੇ।
ਮੂੰਹ 'ਚ ਕੀ?
ਜੀ ਜੀ।
ਅੰਦਰ ਕਾ ਸੌਸ ਖਾਂਦੀ ਕੱਲੀ।
ਦੁਕਾਨ ਨਹੀਂ ਜਾਣਾ।
ਅਰੇ ਦੁਕਾਨ 'ਚ ਨਹੀਂ ਜਾਣਾ, ਉਰੇ ਸਮਾਨ ਮਿਲਦਾ, ਉਹ ਦੁਕਾਨ 'ਚ।
ਸੌਸ ਖਾ ਕੇ ਮੂੰਹ ਭਰਿਆ।
ਸੌਸ ਆ ਕਿ ਟੌਫੀ ਆ?
ਸੌਸ ਆ।
ਸੌਸ। ਇਹ ਨਹੀਂ, ਇਹ ਜਿਹੜਾ ਸਮੋਸਾ ਦਿੱਤਾ ਉਹਦੇ ਨਾਲ ਖਾਂਦੀ ਹੋਣੀ ਇਹਨੇ।
ਨਹੀਂ, ਹਾਂ, ਦੱਸ।
ਅੱਛਾ,
ਵੀ ਤੂੰ ਉਰੇ ਆਈ ਹੈ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਤੂੰ ਹੁਣ ਕੀ ਕਰਦੀ ਤੀ ਅੰਦਰ?
ਆਹ ਮੇਰਾ ਫੋਨ ਲੈ ਕੇ ਬੈਠੀ ਆ, ਮੈਂ ਇਹਦਾ ਫੋਨ ਲੈ ਕੇ ਬੈਠੀ।
ਚਲੋ ਫਿਰ ਤਾਂ ਠੀਕ ਹੈ।
ਠੀਕ ਆ।
ਤਾਂ ਹੀ ਸ਼ਾਂਤੀ।
ਆ ਸਾਡੀ ਅੰਬ ਕਹਿੰਦੀ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ
ਅੰਬ ਕਿਆ ਲੈਣਾ ਏ? ਪਾਪਾ ਨੂੰ ਕਹਿ।
ਕਿਆ ਖਾਣਾ ਮੇਰੇ ਪੁੱਤ ਨੇ ਅੱਜ ਸ਼ਾਮ ਨੂੰ? ਨਿਆਣਿਆਂ ਨੂੰ ਕਿਆ ਚੀਜ਼ੀ ਖਿਲਾ ਕੇ ਲੈ ਕੇ ਆਵਾਂ, ਦੱਸੋ?
ਮੈਨੂੰ ਫੋਨ
ਇਹਨੂੰ ਬਾਈ ਵਾਈਫਾਈ ਲਾ ਕੇ ਦੋ ਕਹਿੰਦੇ। ਲੈ ਜਾ, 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 ਲਓ, ਜਾ। ਇਹਦੇ ਚ ਪਤਾ ਨਹੀਂ ਕਿਹੜੀ ਗੇਮ, ਪਤਾ ਨਹੀਂ। ਲਾ ਦਿੰਦੇ ਪੁੱਤ, ਲਾ ਦਿੰਦੇ, ਕੋਈ ਨਹੀਂ। ਹਜੇ ਉਹ ਨੈਟ ਬੰਦ ਹੋਇਆ ਥੋੜਾ ਜਿਹਾ ਟਾਈਮ ਵਾਸਤੇ, ਤਾਂ ਕਰਕੇ। ਭਾਬੀ, ਦੇਖਿਆ ਫਿਰ, ਐਂ ਸਾਡਾ ਤਾਂ ਦੁੱਧ ਚੱਲ ਪੈਂਦਾ ਵਿੱਚੇ ਵਿੱਚ।
ਵੈਲੈਂਟਾਈਨ ਮੰਨਣ ਲੱਗਿਆ ਤਾਂ ਹੁਣ ਥੋੜਾ ਟਾਈਮ ਪਹਿਲਾਂ।
ਪਰ ਉਹ ਵੀ ਦੇਖ ਲਾ ਵੀ ਗੱਡੀਆਂ ਵੀ ਲੁਕੋ ਦਿੰਦੇ ਆ, ਨਿਆਣਿਆਂ ਨੂੰ ਦੇਖ ਕੇ ਗੱਡੀਆਂ ਵੀ ਲੁਕੋ ਦਿੰਦੇ ਸੀ।
ਭੁੱਲ ਗਈ ਦੀ। ਹਾਂ, ਆਹ ਦੇਖ ਲੈ ਹੁਣ, ਹਾਂ।
ਉਹ ਸਭ ਇਹ ਕੱਲੀ ਨਹੀਂ ਕਰਦੀ, ਇਹ ਦੁਨੀਆ 'ਚ ਬਹੁਤ ਮਾਵਾਂ ਹੋਣਗੀਆਂ ਜਿਹੜੀ ਕਰਦੀਆਂ।
ਅੱਛਾ, ਵੀ ਆਪਣੇ ਬੱਚੇ ਦਾ।
ਪਿੱਛੇ ਮਾਵਾਂ ਨੂੰ ਮਰਨਾ ਪੈਂਦਾ, ਚੰਡੀ ਕਾ ਰੂਪ ਲੈ।
ਨਹੀਂ, ਇੱਕ ਪਾਸੇ ਨੂੰ ਇਹ ਮਤਲਬ ਇਹ ਵੀ ਸਹੀ ਸੋਚਦੀ ਵੀ ਜੇ ਟੁੱਟ ਗਈ ਕਿੱਥੇ ਨੇਤਰਾਂ ਨੇ ਸਲਵਾ ਕੇ ਦੇਣਾ, ਇੱਥੇ ਦਰਵਾਜ਼ੇ ਟੁੱਟੇ ਪਏ ਆ, ਸ਼ੀਸ਼ੇ ਫੁੱਟੇ ਪਏ ਆ। ਉਹ ਪੈ ਗਿਆ ਪੰਗਾ, ਖੁੱਲਿਆ ਨਹੀਂ। ਖੜ ਜਾਓ, ਖੜ ਜਾਓ।
ਲਾ ਅਲਾ ਖੁੱਲ ਜਾਣਾ ਨਾ, ਖੋਲੋ ਲਾ। ਕਿਆ ਗੱਲ ਆ? ਹਾਂਜੀ।
ਖੁੱਲ ਗਿਆ, ਉਹਨਾਂ ਨੂੰ ਪਤਾ ਨਹੀਂ ਚਾਬੀ ਬਾਹਰ ਤੇ ਹੀ ਲਾਤੀ। ਤੁਹਾਨੂੰ ਦਿਖਾਉਂਦਾ ਜੀ ਕਿਆ ਚੱਕਰ ਹੋਇਆ ਵਾ। ਇਹ ਹੁਣ ਬਦਲਾਅ ਹੋਣਾ ਜੀ।
ਅਸੀਂ ਜੇ ਕੋਈ ਬੰਦ ਕਰਨਾ ਹੁੰਦਾ ਅੰਦਰ, ਅਸੀਂ ਬੰਦ ਕਰਕੇ ਜੀ ਆਪਣਾ ਲੌਕ ਨਾਲ ਲੈ ਜਾਂਦੇ ਆ। ਫਿਰ ਅੰਦਰ ਹੀ ਰਹਿੰਦਾ ਜਿਹੜਾ ਰਹਿਣੇ ਵਾਲਾ, ਇਹ ਜ਼ਿਆਦਾ ਜ਼ਿਆਦਾ ਤੰਗ ਕਰਦੀਆਂ, ਫਿਰ ਅਸੀਂ ਐਂ ਕਰ ਦਿੰਦੇ ਇਹਨੂੰ ਆਪਣਾ ਅੰਦਰ ਲਾ ਕੇ ਬਸ ਆਪਣਾ ਇਹਨੂੰ ਕੱਢ ਲੈ ਜਾਂਦੇ ਉਹਨਾਂ ਦੇ ਜੁਗਾੜ ਨੂੰ। ਇਹਨਾਂ ਨੇ ਤੋੜਿਆ ਗੁੱਸੇ ਚ ਇੱਕ ਦਿਨ ਇਹ।
ਚਲ ਫਿਰ ਅੰਦਰਲੇ ਪਾਸੇ ਵੀ ਟੁੱਟ ਗਿਆ ਜੀ, ਬਾਹਰ ਤੇ ਵੀ ਟੁੱਟ ਗਿਆ।
ਚਲ ਉਹ ਬਸ ਪੁੱਤ, ਖੇਲੋ ਤੁਸੀਂ, ਖੇਲੋ, ਜਾਓ।
ਖੇਲੋ, ਖੇਲੋ, ਬਸ ਲਾਇਓ ਉਹਨਾਂ ਨੂੰ ਪੁੱਤ, ਲਾਇਓ ਉਹਨਾਂ ਨੂੰ, ਠੀਕ ਹੈ ਨਾ?
ਚਲੋ।
ਬਸ ਖੇਲੋ।
ਹਾਂ, ਚਲੋ ਠੀਕ ਹੈ ਜੀ।
ਹਾਂਜੀ।
ਹੁਣ ਉਹ ਕੁਰਸੀ ਵੀ ਬਦਲ ਲਈ ਮੈਂ ਤਾਂ। ਹੈਲੋ, ਕੀ ਹੋ ਗਿਆ?
ਕੁਛ
ਨਹੀਂ।
ਸਾਡੀ ਆਪਣੀ ਪ੍ਰਾਈਵੇਟ ਗੱਲ ਹੁੰਦੀ ਹੈ ਕੋਈ।
ਫਿਰ ਆ ਮੇਰੀ ਸੀਟ।
ਇਹ ਕੁਰਸੀ ਹੈ।
ਮੇਰੀ ਸੀਟ ਹੈ।
ਬਹੁਤ ਲੜਾਈਆਂ ਹੋ ਜਾਂਦੀਆਂ। ਕੁਰਸੀ ਐ ਨਹੀਂ ਮਿਲਦੀ।
ਫਿਰ ਗੱਲ ਸੁਣ, ਐ ਨਹੀਂ ਮਿਲਦੀ, ਗੱਲ ਤਾਂ ਠੀਕ ਹੈ ਫਿਰ। ਤਾਂ ਉਹਦੀ ਕੁਰਸੀ 'ਤੇ ਕਬਜ਼ਾ ਕਰਿਆ।
ਵੀ ਲੈ ਲੈਂਦੇ ਹੁੰਦੇ ਐ ਫੜ ਕੇ ਨਾ ਐਂ।
ਹਾਂ।
ਉਹ ਬਸ ਕਰ।
ਆਇਆ।
ਆਹ ਤੈਨੂੰ ਬਿਠਾ ਦਿੰਦੇ ਆ, ਵੈਲੈਂਟਾਈਨ ਮਨਾ ਹੋ ਜਾਂਦਾ।
ਵਿੱਕੀ, ਉੱਥੇ ਚੱਲ ਤੇ ਕਰਵਾ ਲੈਣਾ ਕੁਛ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵਲੌਗ ਦੇ ਵਿੱਚ।
ਚੱਲ ਉੱਠ ਖੜ, ਤੂੰ ਵੀ ਪਿਆ।
ਬਹਿ ਜਾ, ਬਹਿ ਜਾ, ਬਹਿ ਜਾ।
ਇਹ ਕਿਹੜੇ ਮੰਨਦੀ ਪਿਆ?
ਵਿੱਕੀ, ਬਹਿ ਜਾ ਆਪਣੇ ਭਾਈ ਕੋਲ, ਮੈਂ ਹੀ ਤੇਰੇ ਹੱਥ ਲਾਉਣੀ ਆ। ਬਹਿ ਜਾ।
ਮੈਂ ਇੱਥੇ ਬਹਿ ਜਾਂਦਾ, ਮੈਂ ਭਾਈ ਕੋਲ ਬੈਠਾ।
ਬਹਿ ਜਾ।
ਮੈਂ ਇੱਥੇ ਬੈਠੂਗਾ। ਹਾਂ, ਹੁਣ ਦੱਸ, ਘਰ ਗੱਲ ਕਿਆ ਕਰਨੀ? ਚਲੋ ਮੈਂ ਬੈਠੀ ਜੀ, ਇਹ ਕਹਿੰਦੀ ਮੈਂ ਗੱਲ ਕਰਨੀ ਪਲੀਜ਼, ਘਰ ਗੱਲ।
ਕਰ ਲੈ ਸੰਦੀਪ।
ਗੱਲ ਐ ਆ ਜੀ, ਹੁਣ ਆਪਾਂ ਨੇ ਬਣਾਉਣਾ ਕੀ ਹੈ?
ਆਪਾਂ ਨੇ ਬਣਾਉਣਾ ਕਿਆ, ਉਹ ਤਾਂ ਜੋ ਅਗਲੇ ਬਲੌਗ ਤੇ ਪਤਾ ਲੱਗੇ ਜਾਣਾ ਵੀ ਕਿਆ ਬਣ ਗਿਆ।
ਆਪਾਂ ਇਹ ਕਰਦੇ ਫਲੀ ਮਟਰ ਐਂਡ ਸ਼ਾਮ ਦੀ ਰੋਟੀ।
ਦਾ ਹੀਲਾ ਕਰੋ ਆਪਣਾ ਸ਼ਾਮ ਦੇ ਪ੍ਰਸ਼ਾਦੇ ਦਾ, ਲੰਗਰ ਦਾ ਹੀਲਾ ਕਰੋ।
ਮੈਂ ਫਿਰ ਏਦਾਂ ਕਰਦਾ, ਪਨੀਰ ਲਿਆਵਾਂ।
ਵੈਸੇ ਉਹ ਵੀ ਪਈਆਂ, ਖੁੰਬਾਂ ਵੀ ਪਈਆਂ, ਜਿਮੀਕੰਦ ਵੀ ਪਿਆ।
ਉਹ ਵੈਰੀ ਗੁੱਡ ਜੌਬ।
ਦੋ ਚੀਜ਼ਾਂ ਪਈਆਂ, ਫਲੀ ਮਟਰ ਵੀ ਆ। ਹੁਣ ਤੁਸੀਂ ਇਹ ਦੇਖ ਲਓ ਵੀ ਉਹਦੇ ਵਿੱਚ ਪਨੀਰ ਵੀ ਪਾ।
ਚੱਲ ਫਿਰ ਅਗਲੇ ਬਲੌਗ ਦੇ ਵਿੱਚ ਇੱਕ ਸ਼ੁਰੂ ਕਰਦੇ ਹਾਂ ਹੋਰ ਵੀ ਕਿਆ ਬਣਾਉਣਾ।